ਕਿਉਂਕਿ ਸਾਡੇ 'ਚ ਉੱਥੇ ਵੱਡਾ ਵਿਆਹ ਕਰਨ ਦੇ ਲਈ ਟਰੈਕਟਰ ਵੇਚਣਾ ਪੈਂਦਾ ਸੀ ਜਾਂ ਵਿਆਹ ਨਹੀਂ ਕਰ ਸਕਦੇ ਸੀ, ਅਸੀਂ ਵੱਡੇ ਵਿਆਹ ਕਰ ਸਕੀਏ, ਅਸੀਂ ਤਾਂ ਇੱਥੇ ਆਏ ਸੀ।
ਇੱਕ ਪੇਸਟਰੀ ਪਈ ਦਿਸੇ ਵਿਆਹ ਦੀ ਮੂਵੀ ਦੇ ਵਿੱਚ, ਇੱਦਾਂ ਚਲੀ ਕੁਝ ਚਿਰ ਵਾਸਤੇ ਗੁਰੂ ਗ੍ਰੰਥ ਸਾਹਿਬ ਵੀ ਜਾਂ ਜਿਹੜੇ ਬੇਦੀ ਦੇ ਫੇਰੇ ਵੀ ਆ ਜਾਣ।
ਹੂੰ।
ਇੱਕ ਭਾਜੀ ਸਮੱਸਿਆ ਵਿਆਹ ਕਰਨ ਵਾਲਿਆਂ ਦੀ ਨਹੀਂ, ਵਿਆਹ ਜਾਣ ਵਾਲਿਆਂ ਦੀ ਵੀ ਆ। ਦਰਦ ਦੱਸਦੇ ਆ ਲੋਕ ਆ ਕੇ ਯਾਰ ਵੀ ਸਾਡੇ ਨਾਲ ਕਿੰਨੀ ਬੁਰੀ ਹੋਈ, ਇੰਨੇ ਪੈਸੇ ਜਿਹੜੇ ਉਹ ਲੱਗ ਗਏ।
ਉਹ ਕਹਿੰਦੇ ਵੀ ਮੇਰੀ ਬੇਟੀ ਦਾ ਵਿਆਹ ਸੀਗਾ, ਮੈਂ ਟਰੱਕ ਚਲਾਉਣਾ, ਪਰ ਜਿਹੜਾ ਰਿਸ਼ਤਾ ਆ ਵੱਡੇ ਘਰ ਜਿਹੜਾ ਜੁੜਿਆ ਆ, ਮੈਂ ਕੜਮਾਈ ਨਹੀਂ ਸੀ ਕਰਨਾ ਚਾਹੁੰਦਾ, ਮੈਂ ਮੰਗਣ ਨਹੀਂ ਸੀ ਕਰਨਾ ਚਾਹੁੰਦਾ, ਪਰ ਕਿਉਂਕਿ ਉਹ ਚਾਹੁੰਦੇ ਸੀਗੇ ਤਾਂ ਮੈਨੂੰ ਸਾਰਾ ਕੁਛ ਕਰਨਾ ਪਿਆ। ਸਾਢੇ ਤਿੰਨ ਲੱਖ ਡਾਲਰ ਉਹ ਕਹਿੰਦੇ ਮੇਰਾ ਇਕੱਲੇ ਦਾ ਵਿਆਹ 'ਤੇ ਲੱਗਾ।
ਜਿਹੜੀ ਇੱਕ ਵੱਡੀ ਗਿਣਤੀ ਵਿਆਹ ਖੁੱਲ੍ਹਾ ਪੈਸਾ ਆ, ਉਹਨਾਂ ਨੂੰ ਸਮਝ ਨਹੀਂ ਆਉਂਦੀ ਪੈਸਾ ਲਾਈਏ ਕਿੱਥੇ।
ਜਿਹੜਾ ਦਰਮਿਆਨਾ ਤਬਕਾ ਹੈ ਨਾ, ਉਹ ਬਹੁਤ ਦੁਖੀ। ਮੈਨੂੰ ਨਹੀਂ ਲੱਗਦਾ ਕੋਈ ਵੀ ਪੰਜਾਬੀ ਖੁਸ਼ ਹੋ ਕੇ ਛਾਲ ਮਾਰ ਕੇ ਉੱਠਦਾ।
ਕਹਿੰਦੇ ਵੀ ਤੂੰ ਆਪਣੇ ਲਈ ਕੀਤਾ, ਮੇਰੇ ਤਾਂ ਵੀਹ ਬੰਦੇ ਆਏ ਸੀ, ਮੈਥੋਂ ਵੀਹਾਂ ਦੇ ਲੈ ਲਾ।
ਹਾਂਜੀ, ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਚਾਹੁੰਦੇ ਹਾਂ ਉਹ ਹੈਗੀ ਆ ਬਿਗ ਫੈਟ ਵੈਡਿੰਗਸ ਦੇ ਬਾਰੇ, ਜਿਹਨੂੰ ਪੰਜਾਬੀ 'ਚ ਵੱਡੇ ਵਿਆਹ ਕਹਿ ਸਕਦੇ ਹਾਂ।
ਹੂੰ
ਅਤੇ ਕੈਨੇਡਾ ਦੇ ਵਿੱਚ ਵਿਆਹ ਬੜੇ ਮਸ਼ਹੂਰ ਹੋ ਰਹੇ ਆ। ਜਦੋਂ ਬਾਹਰੋਂ ਲੋਕ ਦੇਖਦੇ ਆ, ਸੁਣਦੇ ਆ ਜਾਂ ਫਿਰ ਸ਼ਿਰਕਤ ਕਰਦੇ ਆ, ਉਹ ਕਹਿੰਦੇ ਵੀ ਤੁਹਾਡੇ ਵਿਆਹ ਜਿਹੜੇ ਆ ਬੜੇ ਮਜ਼ੇਦਾਰ ਆ, ਦਿਲਚਸਪ ਆ, ਸੱਤ ਸੱਤ ਦਿਨ ਚੱਲਦੇ ਰਹਿੰਦੇ ਆ, ਅਤੇ ਇਹ ਫਿਰ ਤੁਸੀਂ ਕਰਦੇ ਕਿੱਦਾਂ ਆ, ਖਰਚਾ ਕਿੰਨਾ ਕੁ ਹੋ ਜਾਂਦਾ। ਸੋ ਟਿੱਚਰ ਜਿਹੀ ਹੁਣ ਹੋਣ ਲੱਗ ਪਈ ਆ ਵੀ ਸਾਰਦੇ ਕਿੱਦਾਂ ਆ। ਸੋ ਜਿਹੜੀ ਗੱਲਬਾਤ ਪਹਿਲਾਂ ਤੁਰੀ ਸੀਗੀ ਕਿ ਅਸੀਂ ਇੱਥੇ ਬਹੁਤ ਜਾਣੇ ਹੋ ਗਏ ਆ, ਰਿਸ਼ਤੇਦਾਰੀ ਬਹੁਤ ਆ, ਭਾਈਚਾਰਾ ਬਹੁਤ ਆ, ਉਹਦਾ ਫਾਇਦਾ ਇਹ ਹੋ ਰਿਹਾ ਸੀਗਾ ਕਿ ਵਿਆਹਾਂ 'ਤੇ ਰੌਣਕ ਬਹੁਤ ਹੋ ਰਹੀ ਸੀਗੀ।
ਹੂੰ
ਹੁਣ ਉਹਦਾ ਕਿਤੇ ਨਾ ਕਿਤੇ ਇਹ ਕਹਿ ਸਕਦੇ ਨੁਕਸਾਨ ਇਹ ਹੋਣ ਲੱਗ ਪਿਆ ਕਿ ਮਹਿੰਗੇ ਬਹੁਤ ਹੋ ਗਏ ਵਿਆਹ, ਅਤੇ ਹਰ ਤਰ੍ਹਾਂ ਦੀ ਦੁਨੀਆ ਆ, ਬਹੁਤ ਸਾਰੇ ਲੋਕ ਆ ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਵਿਆਹਾਂ ਵਾਸਤੇ ਪੂੰਜੀ ਬਚਾ ਕੇ ਰੱਖੀ ਹੋਈ ਆ, ਚਾਰ ਪੈਸੇ ਉਹਨਾਂ ਕੋਲ ਹੈਗੇ ਆ। ਉਹ ਕਹਿੰਦੇ ਸਾਰੀ ਉਮਰ ਕੰਮ ਕੀਤਾ, ਹੁਣ ਅਸੀਂ ਬੱਚਿਆਂ ਦੇ ਵਿਆਹ 'ਤੇ ਖਰਚਾ ਕਰਨਾ ਆ, ਸਾਡਾ ਬਣਦਾ ਆ। ਆ ਬਹੁਤ ਸਾਰੇ ਲੋਕ ਇਹੋ ਜਿਹੇ ਆ ਜਿਹੜੇ ਕਿ ਇਹ ਖਰਚਾ ਨਹੀਂ ਸਹਾਰ ਸਕਦੇ, ਪਰ ਕਿਉਂਕਿ ਉਹ ਇੱਕੋ ਸਮਾਜ ਵਿੱਚ ਰਹਿੰਦੇ ਆ, ਅਤੇ ਕਈ ਵਾਰੀ ਤਾਂ ਇਹ ਹੁੰਦਾ ਕਿ ਇੱਕ ਸਾਵੇਂ ਘਰ ਦੀ ਕੁੜੀ ਮੁੰਡੇ ਦਾ ਦੂਜੇ ਪਾਸੇ ਜਦੋਂ ਵਿਆਹ ਹੋਣਾ ਹੁੰਦਾ, ਉੱਧਰ ਘਰ ਤਕੜਾ ਹੁੰਦਾ, ਸੋ ਉੱਧਰ ਮੁੰਡੇ ਕੁੜੀ ਦੀਆਂ ਜਿਹੜੀਆਂ ਡਿਮਾਂਡਾਂ ਆ ਥੋੜ੍ਹੀਆਂ ਜ਼ਿਆਦਾ ਹੁੰਦੀਆਂ। ਸੋ ਉਸ ਦੇ ਮੱਦੇਨਜ਼ਰ ਵਿਆਹ ਬਹੁਤ ਮਹਿੰਗੇ ਹੋ ਗਏ ਆ ਅਤੇ ਲੋਕ ਖਾਈ ਵੀ ਜਾਂਦੇ ਆ ਅਤੇ ਗੱਲਾਂ ਵੀ ਕਰੀ ਜਾਂਦੇ ਆ। ਇਹ ਇੱਕ ਮਸਲਾ ਵਿਚਾਰਨ ਵਾਲਾ।
ਸੋ ਵਾਕਿਆ ਜੀ ਮਸਲਾ ਹੈ ਵਿਚਾਰਨ ਵਾਲਾ, ਪਰ ਜਿੱਥੋਂ ਤੱਕ ਵਿਆਹਾਂ ਦੀ ਗੱਲ ਆ ਕਿ ਪਹਿਲਾਂ ਆਪਾਂ ਨੂੰ ਇਹ ਦੇਖਣਾ ਪੈਣਾ ਕਿ ਇਹ ਮਹਿੰਗੇ ਹੋਏ ਕਿਉਂ, ਕਿਉਂਕਿ ਅਸੀਂ ਜਿਸ ਤਰ੍ਹਾਂ ਦੇ ਕਲਚਰ 'ਚੋਂ ਆਏ ਹਾਂ ਤਾਂ ਉੱਥੇ ਰੀਸੋ ਰੀਸ ਅੱਡੀਆਂ ਚੱਕ ਕੇ ਇੱਕ ਦੂਜੇ ਤੋਂ ਵੱਧ ਕੇ ਜ਼ਮੀਨਾਂ ਗਹਿਣੇ ਪਾ ਕੇ ਜਾਂ ਕਿਸੇ ਨਾ ਕਿਸੇ ਢੰਗ ਦੇ ਨਾਲ ਵੱਧ ਤੋਂ ਵੱਧ ਖਰਚਾ ਦਿਖਾਉਣ ਦੀ ਮੰਗ ਸੀ, ਤਾਂ ਉਹੀ ਮਾਨਸਿਕਤਾ ਸ਼ਾਇਦ ਅਸੀਂ ਇੱਥੇ ਆਏ, ਇੱਥੇ ਅਸੀਂ ਪੈਸੇ ਕਮਾਉਣ ਦੀ ਆਏ, ਇੱਥੋਂ ਦੀਆਂ ਵੈਲਿਊਜ਼ ਨੂੰ ਉਸ ਢੰਗ ਦੇ ਨਾਲ ਨਹੀਂ ਅਪਣਾਇਆ, ਤਾਂ ਉਹ ਸਮੇਟ ਲਿਆ ਸੀ ਆਪਣੇ ਆਪ ਨੂੰ।
ਹੂੰ ਹੂੰ
ਅਤੇ ਜਿੱਥੋਂ ਅਸੀਂ ਪੰਜਾਬ 'ਚੋਂ ਜਿਵੇਂ ਰੀਸੋ ਰੀਸ ਕਰਦੇ ਆਏ ਸੀ, ਇੱਥੇ ਆ ਕੇ ਵੀ ਉਹੀ ਸਾਰਾ ਕੁਝ ਵਰਤਾਂਤ ਹੋ ਗਿਆ ਕਿ ਜਦੋਂ ਕਮਿਊਨਿਟੀ ਕੋਲ ਪੈਸਾ ਆਇਆ ਤਾਂ ਜਿਹਦੇ ਕੋਲ ਸੀਗਾ ਉਹਨੇ ਲਾ ਲਿਆ, ਦੂਜੇ ਨੇ ਕਿਤੋਂ ਚੱਕ ਕੇ ਲਾ ਲਿਆ।
ਇਹ ਮੈਨੂੰ ਲੱਗਦਾ ਗੱਲ ਠੀਕ ਹੈ ਇਹਨਾਂ ਦੀ ਕਿ ਪਹਿਲੇ ਸਮੇਂ ਦੇ ਵਿੱਚ ਪੈਸਾ ਵੀ ਕਿੰਨੇ ਕੋਲੇ ਸੀ ਜਾਂ ਤੁਹਾਡੇ ਕੋਲੇ ਚੋਇਸਿਸ ਵੀ ਕਿੰਨੀਆਂ ਸੀ। ਬੇਸਣ ਹੁੰਦਾ ਸੀ ਜਿਹੜਾ ਘਰ ਹੀ ਬਣਾ ਲੈਂਦੀ ਸੀ, ਉਹ ਤੋਂ ਬਾਅਦ ਮਠਿਆਈ ਕੋਈ ਨਹੀਂ ਸੀ, ਸੀਰਨੀ ਬਣਾ ਲੈਂਦੇ ਸੀ।
ਸੀਰਨੀ ਬਿਲਕੁਲ।
ਉਹ ਸਾਦੇ ਰਹਿਣਾ ਲੋਕਾਂ ਦੀ ਮਜਬੂਰੀ ਸੀ। ਇਸ ਵੇਲੇ ਜਦੋਂ ਜਿਹਦੇ ਕੋਲੇ ਜਿੱਡੀ ਕੁ ਆਪਸ਼ਨ ਹੈਗੀ ਆ, ਸੱਚਾਈ ਅਸਲ 'ਚ ਇਹ ਆ, ਭਾਵੇਂ ਅਸੀਂ ਗੱਲ ਕਰੀਏ ਤੁਹਾਡੇ ਕੋਲੇ ਜਿੰਨੀ ਕੁ ਤੁਹਾਡੀ ਹਿੰਮਤ ਆ, ਤੁਸੀਂ ਓਡਾ ਕੁ ਵਿਆਹ ਕਰਨਾ।
ਹੂੰ ਹੂੰ
ਜਿੰਨੀ ਮੇਰੀ ਆ, ਮੈਂ ਕੋਸ਼ਿਸ਼ ਕਰਨੀ ਆ ਵੱਧ ਤੋਂ ਵੱਧ ਕਰਾਂ।
ਬਿਲਕੁਲ।
ਬਿਲਕੁਲ ਉਸੇ ਤਰ੍ਹਾਂ ਬੰਦਾ ਜਿੱਦਾਂ ਕਾਰ ਵੱਡੀ ਰੱਖਦਾ, ਸਰ ਤੇ ਛੋਟੀ ਕਾਰ 'ਚ ਵੀ ਸਕਦਾ, ਪਰ ਹਰ ਇੱਕ ਵਿਅਕਤੀ ਕੋਸ਼ਿਸ਼ ਕਰਦਾ ਵੀ ਉਹ ਕਿਸੇ ਨਾ ਕਿਸੇ ਤਰ੍ਹਾਂ, ਕਿਉਂਕਿ ਦਿਖਾਵਾ ਸਾਡਾ ਇੱਕ ਫੀਚਰ ਆ, ਸਾਡਾ ਇੱਕ ਗੁਣ ਆ, ਜਾਂ ਕਹਿ ਲਓ ਔਗਣ ਜੋ ਵੀ ਆ, ਪੰਜਾਬੀਆਂ ਦਾ ਸੁਭਾਅ ਆ ਦਿਖਾਵਾ, ਤੇ ਉਹਦੇ ਵਿੱਚੋਂ ਇਹ ਨਿਕਲ ਰਹੀ ਆ।
ਹੂੰ ਹੂੰ ਬਿਲਕੁਲ। ਹੂੰ ਤੁਸੀਂ ਤੁਸੀਂ ਕਹਿੰਦੇ ਵੀ ਪੰਜਾਬੀ ਫੁਕਰੇ ਆ,
ਨਹੀਂ, ਫੁਕਰੇ ਨਹੀਂ ਆ, ਦਿਖਾਵਾ ਕਰਨਾ, ਜਿੰਨਾ ਕਰਨਾ, ਜੋ ਉਹਦਾ ਮਾਣ ਕਰਨਾ, ਉਸ ਮਾਣ ਦਾ ਦਿਖਾਵਾ ਕਰਨਾ, ਉੱਚੀ ਬੋਲਣਾ, ਤੀਂਗੜਨਾ, ਰੌਲਾ ਪਾਉਣਾ, ਲਾਊਡਨੈਸ, ਲੜਾਈ, ਇਹ ਸਾਡੇ ਜਿਹੜੇ ਹਰ ਇੱਕ ਕੌਮਾਂ ਦੇ ਸੁਭਾਅ ਹੁੰਦੇ, ਪੰਜਾਬੀਆਂ ਦਾ ਸੁਭਾਅ ਇਹ ਆ। ਇਹ ਸਾਰਾ ਕੁਝ ਜਿਹੜਾ ਆ, ਕਿਉਂਕਿ ਕਿਸੇ ਵੇਲੇ ਬਾਰਡਰ ਸਟੇਟ ਰਿਹਾ, ਉਹਦੇ ਵਜੋਂ ਜਿਹੜਾ ਇਹਨਾਂ ਦਾ ਸਦੀਆਂ ਤੋਂ ਬਣ ਗਿਆ ਤੇ ਉਹੀ ਇਸ ਵੇਲੇ ਚੱਲਿਆ ਹੁੰਦਾ।
ਸਵਾਦ ਹੀ ਉਹਦੇ ਚ ਆਉਂਦਾ।
ਪਰ ਗੱਲ ਪਰ ਗੱਲ ਸੋਚਣ ਵਾਲੀ ਅਰਸ਼ ਤੇ ਜਸਕਰਨ ਜੀ ਇਹ ਆ ਕਿ ਜਿਹੜੇ ਕਰਕੇ ਅਸੀਂ ਕੈਨੇਡਾ ਉੱਥੇ ਪਹੁੰਚੇ ਹਾਂ ਜਾਂ ਇੰਗਲੈਂਡ ਜਾਂ ਅਮਰੀਕਾ ਆਏ ਹਾਂ, ਉਹ ਇੱਕ ਵੱਡਾ ਕਾਰਨ ਇਹ ਸੀਗਾ ਕਿ ਸਾਡੀਆਂ ਜ਼ਮੀਨਾਂ ਉੱਥੇ ਘਟਦੀਆਂ ਜਾ ਰਹੀਆਂ ਸੀ, ਸਾਡੇ ਖਰਚੇ ਵੱਧਦੇ ਜਾ ਰਹੇ ਸੀਗੇ। ਅਸੀਂ ਇੱਕ ਨਵੇਂ ਥਾਂ ਜਾ ਕੇ ਨਵੀਂ ਜ਼ਿੰਦਗੀ ਸ਼ੁਰੂ ਕਰਨਾ ਚਾਹੁੰਦੇ ਸੀਗੇ, ਪਰ ਜੇਕਰ ਅਸੀਂ ਉਹੀ ਕੁਛ ਹੀ ਕਰਨਾ ਜੋ ਅਸੀਂ ਪਿੱਛੇ ਕਰਦੇ ਆਏ ਹਾਂ, ਜੇ ਤੋਂ ਦੁਖੀ ਹੋ ਕੇ ਅਸੀਂ ਉੱਥੋਂ ਨਿਕਲੇ ਹਾਂ, ਤੇ ਫਿਰ ਇੱਥੇ ਗੱਲ ਕਿੰਨੀ ਕੁ ਚੱਲੂਗੀ। ਉੱਥੇ ਹੁਣ ਆਪਾਂ ਗੱਲਾਂ ਕਰ ਰਹੇ ਹਾਂ ਵੀ ਜੱਟ ਨੇ ਟਰੈਕਟਰ ਰੋ ਰੋ ਕੇ ਵੇਚਿਆ, ਵਿਆਹ ਕੀਤਾ, ਕਰਜ਼ਾ ਚੱਕ ਲਿਆ, ਤੇ ਇੱਥੇ ਫਿਰ ਹੁਣ ਉਹੀ ਕੁਛ ਹੋਣ ਲੱਗ ਪਿਆ। ਤੇ ਇਹ ਜਿਹੜਾ ਆ ਰੋਕਥਾਮ ਕਿਤੇ ਨਾ ਕਿਤੇ ਤਾਂ ਕਰਨੀ ਪਊਗੀ।
ਨਹੀਂ, ਇਹ ਇੰਜ ਨਹੀਂ ਹੋਇਆ ਮੈਨੂੰ ਲੱਗਦਾ ਵੀ ਇੱਕਦਮ ਜਿਹੜਾ ਹੋ ਗਿਆ, ਕਿਉਂਕਿ ਜਦੋਂ ਅਸੀਂ ਇੱਥੇ ਆਏ ਤਾਂ ਇੱਥੇ ਆ ਕੇ ਅਸੀਂ ਓਨਾ ਕੁ ਦਿਖਾਵਾ ਕੀਤਾ ਜਿੰਨਾ ਕੁ ਕਰ ਸਕਦੇ ਸੀ ਜਿਹੜੇ ਲੋਕ ਪਿੱਛੇ ਸੀ ਉਹਨਾਂ ਕੋਲੇ।
ਹੂੰ ਹੂੰ ਹੂੰ।
ਤਾਂ ਹੁਣ ਜਿਵੇਂ ਸਮਰੱਥਾ ਵਧੀ, ਇੱਥੇ ਐਸਟੈਬਲਿਸ਼ ਹੋਏ ਲੋਕ, ਤਾਂ ਉਹ ਦਿਖਾਵਾ ਵੀ ਹੌਲੀ ਹੌਲੀ ਵੱਡਾ ਜਿਹੜਾ ਉਹ ਹੋਣਾ ਹੀ ਆ।
ਸੋ ਤਾਂ ਸਾਹਿਬ, ਪੰਜਾਬੀਆਂ ਕੋਲੇ ਪੈਸਾ ਹੈਗਾ ਆ ਇੱਥੇ, ਇਹ ਗੱਲ ਮੰਨ ਲਓ।
ਬਿਲਕੁਲ ਹੈਗਾ।
ਕਈ ਦਰਜਣਾ ਐਥਲੀਟ ਅਮਰੀਕਾ ਦੇ ਗੋ ਫੰਡਮੀ ਪੇਜ ਤੇ ਜਾ ਕੇ ਪੈਸੇ ਇਕੱਠੇ ਕਰਕੇ ਆਪਣੇ ਘਰਦਿਆਂ ਦੀ ਟਿਕਟ ਲੈ ਕੇ ਲਾ ਸਕਿਆ ਵੀ ਪੈਰਿਸ ਜਾ ਕੇ ਉਹਨਾਂ ਨੂੰ ਓਲੰਪਿਕਸ ਦਿਖਾ ਸਕਣ, ਜਿਨ੍ਹਾਂ ਨੇ ਅਮਰੀਕਾ ਲਈ ਗੋਲਡ ਜਿੱਤਣਾ। ਤੇ ਸਾਡੇ ਵਿਆਹਾਂ ਤੇ ਤਿੰਨ ਚਾਰ ਲੱਖ ਲਾ ਦਿੰਦੇ ਆ।
ਹੂੰ ਹੂੰ
ਇਹਦਾ ਮਤਲਬ ਹੈਗਾ ਆ ਪੈਸਾ ਤਾਂ ਲਾਉਂਦੇ ਆ, ਜੇ ਜਿਹਦੇ ਕੋਲੇ ਨਹੀਂ ਹੈਗਾ ਉਹ ਲਾਊਗਾ ਹੀ ਨਹੀਂ।
ਇਹ ਗੱਲ ਹੈਗੀ ਆ, ਪੈਸਾ ਸਹੀ ਆ, ਪਰ ਗੱਲ ਇਹ ਆ ਨਾਲ ਜਿਹੜਾ ਸਵਾਲ ਉੱਠ ਰਿਹਾ ਉਹ ਇਹ ਆ ਕਿ ਇੰਨਾ ਪੈਸਾ ਖਰਚ ਕਰਨਾ ਵਰਥ ਕਰਦਾ? ਤੁਸੀਂ ਸਾਰੀ ਉਮਰ ਦੀ ਜਿਹੜੀ ਆਪਣੀ ਕਮਾਈ ਆ, ਜੇ ਤਿੰਨ ਬੱਚਿਆਂ ਦੇ ਵਿਆਹਾਂ ਦੇ ਉੱਤੇ ਤੁਸੀਂ ਬਾਰਾਂ ਲੱਖ ਡਾਲਰ ਲਾ ਤਾ, ਤੇ ਤੁਹਾਡੀ ਤਾਂ ਸਾਰੀ ਐਕੁਇਟੀ ਜਿਹੜੀ ਕੀਤੀ ਕਰਾਈ ਸਾਰੀ ਉਮਰ ਦੀ ਚਲੇ ਗਈ।
ਵਰਤ
ਉਦੋਂ ਬਾਅਦ ਤੁਸੀਂ ਬੁਢਾਪਾ ਜਿਹੜਾ ਆ ਉਹ ਫਿਰ ਕਿੱਧਰ ਨੂੰ ਲਿਜਾਣਾ ਆ? ਸਵਾਲ ਲੋਕ ਜਿਹੜੇ ਇਹ ਕਰ ਰਹੇ ਆ, ਤੇ ਇਹ ਜਿਹੜਾ ਅੱਜ ਮੁੱਦਾ ਵੀ ਅਸੀਂ ਰੱਖਿਆ ਆ ਇਸੇ ਕਰਕੇ ਰੱਖਿਆ ਕਿਉਂਕਿ ਲੋਕ ਸਾਨੂੰ ਕਹਿ ਰਹੇ ਵੀ ਇਹਦੇ 'ਤੇ ਗੱਲ ਕਰੋ।
ਹੂੰ
ਵਿਆਹਾਂ 'ਤੇ ਜਾਂਦੇ ਆ, ਦੇਖ ਕੇ ਲੋਕ ਹੈਰਾਨ ਹੋ ਰਹੇ ਆ। ਕੋਈ ਸਮਾਂ ਸੀਗਾ ਕੈਨੇਡਾ ਦੇ ਵਿੱਚ, ਜਿਵੇਂ ਤੁਸੀਂ ਦੱਸਿਆ ਵੀ ਵਿਆਹ ਘਰੇ ਭਾਜੀ ਬਣ ਜਾਂਦੀ ਸੀ, ਘਰੇ ਮਠਿਆਈ ਬਣ ਜਾਂਦੀ ਸੀ।
ਜੀ ਜੀ ਜੀ
ਸਮਾਂ ਉਹ ਵੀ ਆਇਆ ਕਿ ਬਹੁਤ ਸਸਤਾ ਸਰਦਾ ਸੀ। ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਅੰਟਾਰੀਓ ਵੱਲ ਹਜੇ ਵੀ ਗੁਰਦੁਆਰਾ ਸਾਹਿਬਾਨ ਜਿਹੜੇ ਆ ਉੱਥੇ ਵਿਆਹ ਹੁੰਦਾ ਅਤੇ ਲੰਗਰ ਜਿਹੜਾ ਲੋਕ ਬਰਾਤ ਜਿਹੜੀ ਆ ਲੋਕਾਂ 'ਚ ਬਹਿ ਕੇ ਛਕਦੀ ਆ।
ਹੂੰ
ਅਤੇ ਇੱਥੇ ਸਾਡੇ ਜਿਹੜਾ ਬੀ ਸੀ ਦੇ ਵਿੱਚ ਰਿਵਾਜ਼ ਆ ਉਹ ਕੇਟਰਿੰਗ ਦਾ ਇੰਨਾ ਹੋ ਗਿਆ ਵੀ ਇਹ ਗੱਲ ਜਿਹੜੀ ਆ ਦਸ ਪੰਦਰਾਂ ਡਾਲਰ ਤੋਂ ਸ਼ੁਰੂ ਹੋ ਕੇ ਹੁਣ ਸੌ ਸੌ ਡਾਲਰ ਤੱਕ ਗੁਰਦੁਆਰੇ ਦੀ ਇੱਕ ਪਲੇਟ ਦੀ ਕੇਟਰਿੰਗ ਤੱਕ ਚਲੇ ਗਈ ਆ। ਅਤੇ ਉਹ ਜਿਹੜਾ ਖਰਚਾ ਆ ਬੋਝ ਫਿਰ ਲੋਕਾਂ ਨੂੰ ਰੀਸੋ ਰੀਸ ਪੈ ਰਿਹਾ ਆ ਅਤੇ ਲੋਕ ਵਿੱਚ ਪਿਸੇ ਜਾ ਰਹੇ ਆ।
ਹੂੰ
ਇੱਕ ਨੱਕ ਰੱਖਣ ਦੀ ਗੱਲ ਜਿਹੜੀ ਹੈ, ਇਹ ਕਹਿ ਲਓ ਕਿ ਕੋਈ ਕਿਸੇ ਤੋਂ ਛੋਟਾ ਨਹੀਂ ਬਣਨਾ ਚਾਹੁੰਦਾ, ਪੰਜਾਬੀਆਂ ਦਾ ਸੁਭਾਅ ਆ। ਸੋ ਉਹ ਜਿਹੜਾ ਬਰਾਬਰ ਆਪਣੇ ਆਪ ਨੂੰ ਦਿਖਾਉਣ ਵਾਸਤੇ ਜਿਹੜੇ ਖਰਚੇ ਕੀਤੇ ਜਾ ਰਹੇ ਆ ਜਾਂ ਕਰਜ਼ਾ ਚੱਕ ਕੇ ਕੀਤੇ ਜਾ ਰਹੇ ਆ, ਉਹ ਇੱਕ ਵੱਡੀ ਗਾਹਾਂ ਜਾ ਕੇ ਚਿੰਤਾ ਦਾ ਵਿਸ਼ਾ ਬਣਨਾ ਆ। ਉਹ ਵੀ ਉਸ ਹਾਲਾਤ ਵਿੱਚ ਜਦੋਂ ਕਿ ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਬੱਚਿਆਂ ਨੇ ਗਾਹਾਂ ਕਿੰਨਾ ਚਿਰ ਇਕੱਠਾ ਰਹਿਣਾ ਆ।
ਪਰ ਇਹ ਵੀ ਹੈ ਕਿ ਸਾਡਾ ਵਿਖਾਉਣ ਦਾ ਜਾਂ ਵੱਡੇ ਬਣਨ ਦਾ ਤਰੀਕਾ ਗਲਤ ਆ, ਕਿ ਵੱਡੇ ਇਹਨਾਂ ਮੁਲਕਾਂ ਦੇ ਵਿੱਚ ਬਹੁਤ ਤਰੀਕਿਆਂ ਨਾਲ ਬਣਿਆ ਜਾ ਸਕਦਾ ਕਿ ਸਾਡੇ ਬੱਚੇ ਪੜ੍ਹਨ ਲਿਖਣ, ਹਾਈਐਸਟ ਪੋਸਟਾਂ 'ਤੇ ਜਾਣ, ਜਾਂ ਇੱਥੇ ਜਿਹੜੇ ਚੈਰਿਟੀ 'ਚ ਕਰਨ ਵਾਲੇ ਕੰਮ ਨੇ ਉਹਦੇ 'ਚ ਅਸੀਂ ਝੰਡਾ ਬਰਦਾਰ ਹੋਈਏ। ਅਸੀਂ ਹੈਗੇ ਹਾਂ, ਉਹਦੇ 'ਚ ਵੀ ਅਸੀਂ ਨੰਬਰ ਇੱਕ 'ਤੇ ਹਾਂ, ਪਰ ਨਾਲੋਂ ਨਾਲ ਇਹ ਹੈ ਕਿ ਜਿਹੜੀ ਅਸੀਂ ਐਗਜ਼ਾਮਪਲ ਸੈੱਟ ਕਰੀਏ ਕਿ ਅਸੀਂ ਜਿੱਦਾਂ ਇੱਥੇ ਸਾਡੇ ਬੱਚੇ ਨੇ, ਉਹਨਾਂ ਨੇ ਇਸੇ ਕਲਚਰ 'ਚ ਵੱਡੇ ਹੋਏ ਆ, ਇਹਦੇ 'ਚ ਅੱਗੇ ਜਾਣਾ, ਤਾਂ ਅਸੀਂ ਉਹਨਾਂ ਨੂੰ ਇੱਥੋਂ ਦੀਆਂ ਕਲਚਰਲ ਵੈਲਿਊਜ਼ ਵੀ ਨਾਲ ਨਾਲ ਦਈਏ ਅਤੇ ਸਾਡੇ ਕਲਚਰ ਤੋਂ ਉਹ ਵੈਲਿਊਜ਼ ਦਈਏ ਜਿਹੜੀਆਂ ਚੰਗੀਆਂ ਨੇ, ਉਹਨਾਂ ਨੂੰ ਉਹ ਦਿਖਾਵੇ ਵਾਲੇ ਤਾਂ ਉਹ ਚੀਜ਼ਾਂ 'ਚ ਨਾ ਪਾਈਏ। ਬੇਸਿਕਲੀ ਅਸੀਂ ਆਪਣੀ ਅਗਲੀ
ਹੂੰ
ਹੂੰ ਹੂੰ
ਪੀੜ੍ਹੀ ਨੂੰ ਵੀ ਉਹਦੇ 'ਚ ਧੱਕ ਦਿੱਤਾ ਜਿਹੜਾ।
ਅਸਲ 'ਚ ਦੋ ਚੀਜ਼ਾਂ ਨੇ ਇੱਥੇ, ਜਿਹੜੀ ਨਾ ਤੁਸੀਂ ਸ਼ੁਰੂ ਦੇ ਵਿੱਚ ਗੱਲ ਕਹੀ ਵੀ ਅਸੀਂ ਉੱਥੋਂ ਤੰਗੀ ਦੇ ਮਾਰੇ ਇੱਥੇ ਆਏ ਸੀ।
ਹੂੰ ਹੂੰ
ਮੈਂ ਇਹਨੂੰ ਇੱਦਾਂ ਸੋਚਦਾ ਵੀ ਕਿਉਂਕਿ ਸਾਡੇ 'ਚ ਉੱਥੇ ਵੱਡਾ ਵਿਆਹ ਕਰਨ ਦੇ ਲਈ ਟਰੈਕਟਰ ਵੇਚਣਾ ਪੈਂਦਾ ਸੀ ਜਾਂ ਵਿਆਹ ਨਹੀਂ ਕਰ ਸਕਦੇ ਸੀ, ਅਸੀਂ ਵੱਡੇ ਵਿਆਹ ਕਰ ਸਕੀਏ ਅਸੀਂ ਤਾਂ ਇੱਥੇ ਆਏ ਸੀ।
ਹੂੰ ਹੂੰ
ਜਿਹੜੀ ਬੰਦੇ ਦੇ ਅੰਦਰ ਭਾਵਨਾ ਆ, ਕੋਈ ਵੀ ਚੀਜ਼ ਉਹਦਾ ਕੰਟੈਂਟ ਆ, ਫਾਰਮ ਆ। ਵਿਆਹ ਦੀ ਅਸਲ ਭਾਵਨਾ ਮਰ ਰਹੀ ਆ, ਕੰਸਰਨ ਇਹ ਵੱਡਾ ਆ।
ਹੂੰ ਹੂੰ
ਉਹਦੇ ਵਿੱਚ ਉਹਦਾ ਤੁਸੀਂ ਮਤਲਬ ਅਸੀਂ ਅਕਸਰ ਇੱਕ ਮੂਵੀ ਬਣਨੀ ਆ ਜਿਹੜੀ ਕਿ ਤੁਸੀਂ ਪੰਜ ਸੱਤ ਮਿੰਟ ਦੀ ਦਿਖਾਉਣੀ ਆ।
ਹੂੰ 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 ਹੂੰ
ਉਸ ਮੂਵੀ ਦੇ ਵਿੱਚ ਹਰ ਤਰ੍ਹਾਂ ਦੀ ਪੇਸਟਰੀ ਹੋਣੀ ਚਾਹੀਦੀ ਆ, ਉਸ ਮੂਵੀ ਦੇ ਵਿੱਚ ਹਰ ਤਰ੍ਹਾਂ ਦੇ ਬੰਦੇ ਹੋਣੇ ਚਾਹੀਦੇ ਆ।
ਬਿਲਕੁਲ।
ਜੀ।
ਤੁਸੀਂ ਇੱਕ ਫਿਲਮ ਬਣ ਰਹੀ ਆ ਜਿਹਦਾ ਡਾਇਰੈਕਟਰ ਤੁਹਾਡਾ ਵੀਡੀਓਗ੍ਰਾਫਰ ਜਾਂ ਵੈਡਿੰਗ ਪਲੈਨਰ ਆ, ਤੇ ਤੁਸੀਂ ਉਹਦੇ ਇੱਕ ਐਕਸਟਰਾ ਜਾਂ ਮੇਨ ਐਕਟਰ ਆ, ਤੇ ਬਾਕੀ ਸਾਰਾ ਕੁਝ ਉਹਦੇ 'ਚ ਪ੍ਰਾਪਰਟੀ ਆ, ਇਨਕਲੂਡਿੰਗ ਐਵਰੀਥਿੰਗ।
ਹੂੰ ਹੂੰ ਜਿਹੜਾ ਮੁੱਖ ਵਿਆਹ ਦਾ ਜਿਹੜਾ ਕਾਰਜ ਆ, ਉਹ ਸਿੱਖਾਂ ਦੇ ਵਿੱਚ ਆਨੰਦ ਕਾਰਜ, ਹਿੰਦੂਆਂ ਦੇ ਵਿੱਚ ਜਿਹੜੇ ਆ ਉਹ ਫੇਰੇ ਲੈਂਦੇ ਆ,
ਬਿਲਕੁਲ।
ਫੇਰੇ ਲੈਂਦੇ ਆ।
ਠੀਕ ਹੈ। ਹੁਣ ਗੱਲ ਹੈਗੀ ਆ ਕਿ ਉਹ ਤਾਂ ਬਹੁਤ ਧਾਰਮਿਕ ਮਰਿਆਦਾ ਦੇ ਹਿਸਾਬ ਦੇ ਨਾਲ ਸੌਖਾ ਹੋ ਸਕਦਾ ਆ, ਪਰ ਹੋ ਕੀ ਰਿਹਾ ਕਿ ਉਹਨੂੰ ਵੀ ਇੱਕ ਵਸਤੂ ਵਾਂਗੂ ਬਣਾ ਲਿਆ ਗਿਆ ਵੀ ਹਾਲਾਂਕਿ ਅਕਾਲ ਤਖਤ ਸਾਹਿਬ ਤੋਂ ਆਦੇਸ਼ ਵੀ ਆ ਕਿ ਉਸ ਜਗ੍ਹਾ ਦੇ ਉੱਤੇ ਮਹਾਰਾਜ ਦਾ ਪ੍ਰਕਾਸ਼ ਨਹੀਂ ਕਰਨਾ ਜਿੱਥੇ ਕਿ ਸ਼ਰਾਬ ਦਾ ਸੇਵਨ ਹੁੰਦਾ ਆ।
ਹੂੰ
ਉਹਨੂੰ ਉਸੇ ਥਾਂ ਦੇ ਉੱਤੇ ਕਈ ਥਾਂ ਦੇਖਿਆ ਵੀ ਰਾਤ ਨੂੰ ਜਾਂ ਸ਼ਾਮ ਨੂੰ ਜਾਂ ਪਹਿਲਾਂ ਉੱਥੇ ਸ਼ਰਾਬ ਵਰਤਾਈ ਹੁੰਦੀ ਹੈ, ਉੱਥੇ ਫਿਰ ਵੀ ਜਿਹੜਾ ਲਿਜਾਣ ਤੋਂ ਮਹਾਰਾਜ ਦਾ ਪ੍ਰਕਾਸ਼ ਗੁਰੇਜ਼ ਨਹੀਂ ਕੀਤਾ ਜਾ ਰਿਹਾ। ਸੋ ਗੱਲ ਜਿਹੜੀ ਆ ਉੱਥੇ ਆਣ ਕੇ ਖੜ੍ਹੀ ਆ ਵੀ ਅਸੀਂ ਹਰੇਕ ਚੀਜ਼ ਦੀ ਅਵਗਿਆ ਕਰ ਰਹੇ ਹਾਂ। ਅਤੇ ਦੂਜੀ ਗੱਲ, ਜਿਹੜਾ ਆਨੰਦ ਕਾਰਜ ਆ ਜਾਂ ਫੇਰੇ ਆ, ਉਹ ਇੱਕ ਧਾਰਮਿਕ ਰਸਮ ਆ, ਉਹਦੇ ਵਿੱਚ ਅਸੀਂ ਆਪਣੇ ਵਾਹਿਗੁਰੂ ਕੋਲੋਂ ਜਾਂ ਰੱਬ ਕੋਲੋਂ ਜਾਂ ਭਗਵਾਨ ਕੋਲੋਂ ਆਸ਼ੀਰਵਾਦ ਲੈਣਾ ਚਾਹੁੰਦੇ ਹਾਂ।
ਅਸਲ ਰਸਮ ਹੀ ਉਹ ਹੈ ਵਿਆਹ ਦੀ।
ਅਸਲ ਰਸਮ ਇਹ ਆ ਵੀ ਸਾਡਾ ਜਿਹੜਾ ਗ੍ਰਹਿਸਥੀ ਜੀਵਨ ਆ ਉਹ ਵਧੀਆ ਲੰਘੇ, ਅਸੀਂ ਤੇਰੇ ਤੋਂ ਆਸ਼ੀਰਵਾਦ ਲੈਣਾ ਚਾਹੁੰਦੇ ਹਾਂ।
ਹੂੰ
ਪਰ ਰਸਮ ਜਿਹੜੀ ਉਹ ਬਣਾਤੀ ਇਸ ਤਰੀਕੇ, ਤੁਹਾਡੇ ਕਹਿਣ ਵਾਂਗੂ ਵੀ ਜਿਵੇਂ ਇੱਕ ਪੇਸਟਰੀ ਪਈ ਦਿਸੇ ਵਿਆਹ ਦੀ ਮੂਵੀ ਦੇ ਵਿੱਚ। ਇੱਦਾਂ ਚਲੀ ਕੁਝ ਚਿਰ ਵਾਸਤੇ ਗੁਰੂ ਗ੍ਰੰਥ ਸਾਹਿਬ ਵੀ ਜਾਂ ਜਿਹੜੇ ਬੇਦੀ ਦੇ ਫੇਰੇ ਵੀ ਆ ਜਾਣ ਅਤੇ ਬਸ ਦਿਖਾਉਣ ਨੂੰ ਹੋ ਜਾਵੇ ਵੀ ਇਹ ਕੰਮ ਜਿਹੜਾ ਹੋਇਆ ਆ। ਸੋਰੀ ਟੂ ਸੇ, ਹੋ ਇਹੀ ਰਿਹਾ ਆ। ਇੱਕ ਜਿਹੜੀ ਆ ਧਾਰਮਿਕ ਰਸਮਾਂ ਨੂੰ ਇੱਕ ਵਸਤੂ ਬਣਾ ਦਿੱਤਾ ਗਿਆ ਆ ਵੀ ਉਹਦਾ ਮਤਲਬ ਨਹੀਂ ਪਤਾ ਕਿਸੇ ਨੂੰ ਵੀ ਆਨੰਦ ਕਾਰਜ ਦਾ ਮਤਲਬ ਕੀ ਆ, ਫੇਰਿਆਂ ਦਾ ਮਤਲਬ ਕੀ ਆ, ਇਹ ਨਿਭਾਉਣੇ ਕਿੱਦਾਂ ਆ ਗਾਹਾਂ। ਕੁੱਲ ਤੇ ਕੁੱਲ ਮਿਲਾ ਕੇ ਗੱਲ ਇੱਥੇ ਖੜ੍ਹੀ ਆ ਵੀ ਸਾਡੀ ਜਿਹੜੀ ਸ਼ਾਮ ਨੂੰ ਨੈਕਸਟ ਡੇ ਜਿਹੜੀ ਪਾਰਟੀ ਹੋਣੀ ਰਿਸੈਪਸ਼ਨ ਦੀ, ਉਹਦੇ ਵਿੱਚ ਨੈਕਸਟ ਡੇ ਐਡਿਟ ਦੇ ਵਿੱਚ ਕੁਛ ਸਕਿੰਟ ਦੇ ਸੀਨ ਜਿਹੜੇ ਆ ਉਹ ਆਨੰਦ ਕਾਰਜ ਜਾਂ ਫੇਰਿਆਂ ਦੇ ਵੀ ਆ ਜਾਣ, ਬਾਕੀ ਜਿਹੜੀ ਜਨਤਾ ਹੋਰ ਭੰਗੜੇ ਪਾਉਂਦੀ, ਖਾਣ ਪੀਣ ਦੇ ਹੋਰ ਆ ਜਾਣ। ਅਤੇ ਦੂਜੀ ਗੱਲ ਜਿਹੜੀ ਇੱਕ ਲੜਕੇ ਲੜਕੀ ਨੂੰ ਵੈਡਿੰਗ ਪਲੈਨਰ ਜਾਂ ਵੀਡੀਓਗ੍ਰਾਫਰ ਹੀਰੋ ਹੀਰੋਇਨ ਬਣਾ ਕੇ ਪੇਸ਼ ਕਰ ਰਹੇ ਆ, ਨਵੇਂ ਤੋਂ ਨਵੇਂ ਢੰਗ ਕੱਢੇ ਜਾ ਰਹੇ ਆ। ਜੇ ਚਾਰ ਅੰਤ ਟੱਪਿਆਂ ਦਾ ਗਾਣਾ ਆ ਤਾਂ ਇੱਕ ਗਾਣਾ ਫਾਰਮ ਦੇ ਵਿੱਚ ਜਾ ਕੇ ਤੁਸੀਂ ਉਹਨੂੰ ਬਣਾਉਂਦੇ ਆ, ਇੱਕ ਗਾਣਾ ਜਾ ਕੇ ਡਾਊਨਟਾਊਨ ਬਣਾਉਂਦੇ ਆ, ਇੱਕ ਗਾਣਾ ਕਹਿੰਦਾ ਜੀ ਮੈਂ ਤਾਂ ਇਟਲੀ ਜਾ ਕੇ ਬਣਾਊਂਗਾ, ਇੱਕ ਕਹੂੰਗੀ ਤਾਂ ਪਾਣੀ ਦੇ ਕੰਢੇ ਬਣਾਊਂਗਾ।
ਹੂੰ
ਸੋ ਉਹਦੇ ਹਿਸਾਬ ਦੇ ਨਾਲ ਖਰਚਾ ਜਿਹੜਾ ਆ ਹੋ ਰਿਹਾ ਆ। ਸੋ ਗੱਲ ਕੀ ਆ ਵੀ ਇੱਕ ਵੱਖਰਾ ਦੇਖਣ ਦੀ ਚਾਹਤ ਜਿਹੜੀ ਸਾਡੇ ਪੰਜਾਬੀਆਂ ਦੇ ਵਿੱਚ ਕਿ ਮੈਂ ਡਿਫਰੈਂਟ ਕਰਨਾ ਸਮਥਿੰਗ, ਉਹ ਕਿਤੇ ਨਾ ਕਿਤੇ ਵੀ ਖਰਾਬੀ ਕਰਦੀ ਆ।
ਜ਼ਿਆਦਾ ਵੱਡਾ ਕੰਸਰਨ ਜਿਹੜਾ ਮੈਨੂੰ ਇਹ ਲੱਗਦਾ ਆ, ਇੱਕ ਤਾਂ ਪਹਿਲੀ ਗੱਲ ਧਰਮ ਤੇ ਜਿਹੜਾ ਕਲਚਰ ਆ ਇਹ ਅਲੱਗ-ਅਲੱਗ ਨੇ।
ਹੂੰ
ਕਲਚਰ ਵੱਡਾ ਆ, ਧਰਮ ਉਹਦੇ ਵਿੱਚ ਇੱਕ ਪਾਰਟ ਆ।
ਹੂੰ
ਪੰਜਾਬੀ ਸੱਭਿਆਚਾਰ ਦੇ ਵਿੱਚ ਹਿੰਦੂ ਵੀ ਹੋ ਸਕਦੇ, ਸਿੱਖ ਵੀ ਹੋ ਸਕਦੇ, ਮੁਸਲਮਾਨ ਵੀ ਹੋ ਸਕਦੇ ਆ।
ਬਿਲਕੁਲ
ਉਹਨਾਂ ਦੀਆਂ ਧਾਰਮਿਕ ਰਸਮਾਂ ਵੱਖਰੀਆਂ ਹੋ ਸਕਦੀਆਂ, ਬਾਕੀ ਰਸਮਾਂ ਲਗਭਗ ਉਹੀ ਹੁੰਦੀਆਂ। ਉਹ ਜਿਹੜਾ ਧਰਮ ਵਾਲਾ ਐਲੀਮੈਂਟ ਆ ਉਹ ਕਿਤੇ ਨਾ ਕਿਤੇ ਲੋਕਾਂ ਨੇ ਪਿੱਛੇ ਕਰਤਾ। ਜਿਹੜਾ ਉਹਨੂੰ ਸੈਲੀਬ੍ਰੇਸ਼ਨ ਕਰਨੀ ਕਲਚਰ ਦੇ ਵਿੱਚ, ਸੱਭਿਆਚਾਰ ਦੇ ਵਿੱਚ, ਉਹਨੂੰ ਮੁੱਖ ਰੱਖ ਲਿਆ, ਚਾਹੇ ਕਿਸੇ ਵੀ ਰੂਪ ਦੇ ਵਿੱਚ ਸੀਗਾ।
ਬਿਲਕੁਲ।
ਕਨਸਰਨ ਇਹ ਆ ਜਿਹੜਾ ਮੈਨੂੰ ਇਹ ਲੱਗਦਾ ਵੱਡੇ ਵਿਆਹ ਤੇ ਕੋਈ ਇਤਰਾਜ਼ ਨਹੀਂ ਆ, ਭਾਵੇਂ ਜਿੱਡਾ ਮਰਜ਼ੀ ਜਿੰਨੇ ਕੋਲ ਪੈਸਾ ਉਹਨੂੰ ਕਰਨਾ ਚਾਹੀਦਾ, ਪਰ ਘੱਟੋ ਘੱਟ ਉਹਦੇ ਵਿੱਚ ਲਾਈਫ ਤਾਂ ਹੋਵੇ, ਉਹ ਮਕੈਨੀਕਲ ਤਾਂ ਨਾ ਹੋਵੇ।
ਹੂੰ
ਇੱਕ ਮੈਂ ਕਿਸੇ ਦੇ ਵਿਆਹ 'ਤੇ ਜਾ ਰਿਹਾ, ਮੈਨੂੰ ਪਤਾ ਤਾਂ ਹੋਵੇ ਮੈਂ ਵਿਆਹ 'ਤੇ ਹਾਂ, ਉਹਦੇ ਵਿੱਚ ਮੈਂ ਖੁਸ਼ ਤਾਂ ਹੋਵਾਂ, ਉਹਦੇ ਵਿੱਚ ਮੈਂ ਇਨਵੋਲਵ ਤਾਂ ਹੋਵਾਂ ਕਿਸੇ ਤਰੀਕੇ ਦੇ ਨਾਲ।
ਹੂੰ ਮੁੰਡੇ ਕੁੜੀ ਨੂੰ ਪਤਾ ਤਾਂ ਹੋਵੇ ਵੀ ਜਿਹੜੇ ਇਹ ਅੰਕਲ ਜੀ
ਵੀ ਆਏ ਆ
ਇਹ ਹੈ ਕੌਣ ਆ,
ਆ ਰਹੇ ਵੀ ਹੈ ਕੌਣ ਆ।
ਕੌਣ ਨੇ, ਇਹ ਕੀ ਆ।
ਇਹ ਹੈ ਕੌਣ ਆ, ਉਹ ਚੀਜ਼ ਮਿਸਿੰਗ ਆ। ਅਦਰਵਾਈਜ਼ ਵੱਡੇ ਵਿਆਹ ਜਿਹੜੇ ਆ, ਹੁਣ ਅਗਲੇ ਦਾ ਹਰ ਇੱਕ ਬੰਦੇ ਦਾ ਲੌਜਿਕ ਆ ਸੋਤਾ ਸਾਹਿਬ, ਅਗਲਾ ਕਹਿੰਦਾ ਮੈਂ ਪੈਸਾ ਕਮਾਇਆ ਕਾਹਦੇ ਲਈ ਜੇ ਮੈਂ ਵਿਆਹ 'ਤੇ ਲਾਉਣਾ ਨਹੀਂ। ਮੈਂ ਫਿਰ ਕਹਿੰਦਾ ਚਾਹੇ ਤੁਸੀਂ ਆ ਚਾਹੇ ਅਸੀਂ ਆ, ਜਿੰਨੇ ਜੋਗੇ ਤੁਸੀਂ ਹੋ ਓਡੀ ਕਾਰ ਤੁਸੀਂ ਰੱਖੀ ਹੈ। ਤੁਹਾਡੇ ਕੋਲੇ ਲੈਕਸਸ ਆ, ਅਰਸ਼ ਕੋਲੇ ਹੋਂਡਾ ਸਿਵਿਕ ਆ, ਮੇਰੇ ਕੋਲੇ ਕੀ ਆ। ਜਿੰਨਾ ਜਿੰਨਾ ਜਿਹਦਾ ਵੱਸ ਚੱਲਦਾ ਉਹ ਕਰਦਾ ਆ।
ਹੂੰ
ਇਹ ਬਹੁਤ ਘੱਟ ਹੋਊਗਾ ਕਿ ਬੰਦੇ ਦੇ ਵੱਸ 'ਚ ਹੋਵੇ ਕਿ ਵੱਡਾ ਵਿਆਹ ਕਰ ਸਕਦਾ ਸੀ, ਉਹਨੇ ਸਧਾਰਨ ਕੀਤਾ ਹੋਵੇ। ਉਹ ਐਗਜ਼ਾਮਪਲਾਂ ਸਾਡੇ ਕੋਲੇ ਹੈ ਨਹੀਂ।
ਹੁਣ ਦੇਖਣ 'ਚ ਉਲਟਾ ਆ ਰਿਹਾ ਜੀ। ਮੈਂ ਇਸ ਸਾਲ ਵੀ ਪਿਛਲੇ ਸਾਲ ਵੀ ਕੁਝ ਵਿਆਹ ਦੇਖੇ ਜਿਹੜੇ ਕਿ ਸਰਮਾਏ ਵਾਲੇ ਬੰਦੇ ਆ, ਉਹ ਬਹੁਤ ਸਿੰਪਲ ਵਿਆਹ ਕਰ ਰਹੇ ਆ। ਮੈਂ ਪਿਛਲੇ ਹਫ਼ਤੇ ਵੀ ਇੱਕ ਵਿਆਹ ਇਹੋ ਜਿਹਾ ਅਟੈਂਡ ਕੀਤਾ ਆ, ਬਹੁਤ ਥੋੜ੍ਹੇ ਬੰਦਿਆਂ ਦੇ ਨਾਲ ਅਟੈਂਡ ਕੀਤਾ ਆ।
ਹੂੰ
ਪਰ ਜਿਹੜੇ ਬੰਦੇ ਸਾਵੇਂ ਆ ਕਈ ਵਾਰੀ ਉਹਨਾਂ ਨੂੰ ਮਜਬੂਰੀ ਦੇ ਵਿੱਚ ਜ਼ਿਆਦਾ ਕਰਨਾ ਪੈਂਦਾ। ਇੱਕ ਪਿਛਲੇ ਹਫ਼ਤੇ ਇੱਕ ਫੋਨ ਕਾਲ ਆਈ, ਉਹਨਾਂ ਨੇ ਦੱਸਿਆ, ਕਹਿੰਦੇ ਵੀ ਗੱਲ ਕਰਿਓ ਜਿਹਨਾਂ ਨੇ ਸਾਨੂੰ ਪ੍ਰੇਰਿਤ ਕੀਤਾ, ਹੋਰ ਵੀ ਕਈ ਕਾਲਾਂ ਆਈਆਂ। ਉਹ ਕਹਿੰਦੇ ਵੀ ਮੇਰੀ ਬੇਟੀ ਦਾ ਵਿਆਹ ਸੀਗਾ, ਮੈਂ ਟਰੱਕ ਚਲਾਉਂਦਾ, ਪਰ ਜਿਹੜਾ ਰਿਸ਼ਤਾ ਆ ਵੱਡੇ ਘਰ ਜਿਹੜਾ ਜੁੜਿਆ ਆ, ਮੈਂ ਕੜਮਾਈ ਨਹੀਂ ਸੀ ਕਰਨਾ ਚਾਹੁੰਦਾ, ਮੈਂ ਮੰਗਣ ਨਹੀਂ ਸੀ ਕਰਨਾ ਚਾਹੁੰਦਾ, ਪਰ ਕਿਉਂਕਿ ਉਹ ਚਾਹੁੰਦੇ ਸੀਗੇ ਤਾਂ ਮੈਨੂੰ ਸਾਰਾ ਕੁਛ ਕਰਨਾ ਪਿਆ। ਸਾਢੇ ਤਿੰਨ ਲੱਖ ਡਾਲਰ ਉਹ ਕਹਿੰਦੇ ਮੇਰਾ ਇਕੱਲੇ ਦਾ ਵਿਆਹ 'ਤੇ ਲੱਗਾ, ਮੁੰਡੇ ਵਾਲਿਆਂ ਦਾ ਅੱਡ ਲੱਗਾ ਹੋਊਗਾ। ਉਹ ਕਹਿੰਦੇ ਵੀ ਮੈਂ ਹਜੇ ਹੋਰ ਦੋ ਨਿਆਣੇ ਵਿਆਹੁਣੇ ਆ, ਮੈਂ ਅਫੋਰਡ ਨਹੀਂ ਕਰਦਾ, ਪਰ ਮੈਨੂੰ ਕਰਨਾ ਪਿਆ, ਉਹ ਮੇਰੇ ਵੱਸ ਦੇ ਵਿੱਚ ਨਹੀਂ ਸੀ। ਸੋ ਅਸੀਂ ਉਹਨਾਂ ਲੋਕਾਂ ਦੀ ਗੱਲ ਕਰਨੀ ਚਾਹੁੰਦੇ ਹਾਂ ਜਿਹੜੇ ਅਫੋਰਡ ਕਰਦੇ ਆ, ਜਿਹਨਾਂ ਦੀ ਸਮਰੱਥਾ ਆ, ਉਹ ਕਰਦੇ ਆ। ਹੁਣ ਅੰਬਾਨੀ ਹੁਣਾਂ ਦਾ ਵਿਆਹ ਚੱਲੀ ਜਾਂਦਾ, ਕਿੰਨੇ ਦਿਨ ਹੋ ਗਏ ਚੱਲਦਿਆਂ ਨੂੰ, ਕਿੰਨੇ ਮਹੀਨੇ ਹੋ ਗਏ ਆ, ਕੋਈ ਰੋਕ ਟੋਕ ਹੈ ਨਹੀਂ। ਪਰ ਗੱਲ ਤਾਂ ਇਹ ਹੈ ਕਿ ਜਦੋਂ ਸਮਾਜ ਇੰਨਾ ਕਲੋਜ਼ ਨਿਟਡ ਆ ਵੀ ਉਹਦੇ ਵਿੱਚ ਇੱਕ ਦੂਏ ਦੇ ਵਿੱਚ ਸਮਾਜਿਕ ਸੰਬੰਧ ਬਣ ਰਹੇ ਆ, ਰਿਸ਼ਤੇ ਬਣ ਰਹੇ ਆ, ਤਾਂ ਉਹ ਲੋਕ ਜਿਨ੍ਹਾਂ ਦੇ ਕੋਲ ਸਰਮਾਇਆ ਨਹੀਂ ਆ, ਉਹਨਾਂ ਨੂੰ ਵੀ ਨਾਲ ਵੱਡਿਆਂ ਦੇ ਪਿਸਣਾ ਪੈ ਰਿਹਾ ਆ, ਦੇਖੋ ਦੇਖਣੀ ਪਿਸਣਾ ਪੈ ਰਿਹਾ। ਜਾਂ ਗੱਲ ਹੀ ਇਹ ਕਹਿ ਲਓ ਵੀ ਜਦੋਂ ਰੇਟ ਹੀ ਇੱਥੋਂ ਸ਼ੁਰੂ ਹੋਣਾ ਵੀ ਮੂਹਰੇ ਤੁਹਾਡੇ ਮੂਹਰੇ ਪੈਕੇਜ ਇਹ ਰੱਖ ਦੇਣੇ ਆ, ਜਦੋਂ ਪਲੇਟ ਇਹ ਤੁਹਾਡੇ ਮੂਹਰੇ ਤਿੰਨ ਰੱਖ ਦਿੱਤੀਆਂ ਵੀ ਆਹ ਸਿਲਵਰ ਹੈ ਜੀ, ਆਹ ਗੋਲਡ ਆ, ਪਲੈਟੀਨਮ ਆ, ਆਹ ਪੰਤਾਲੀ ਡਾਲਰ ਵਾਲੀ ਆ ਅਤੇ ਆਹ ਪਚਵੰਜਾ ਡਾਲਰ ਵਾਲੀ ਆ ਅਤੇ ਆਹ ਪੈਂਹਠ ਡਾਲਰ ਵਾਲੀ ਆ, ਅਤੇ ਤੋਂ ਉੱਪਰ ਤੁਸੀਂ ਜੋ ਮਰਜ਼ੀ ਪਵਾ ਲਓ।
ਵੀ ਜਦੋਂ ਹੈ ਹੀ ਸੱਠ ਡਾਲਰ ਤੋਂ ਸ਼ੁਰੂ ਹੋਣਾ ਤੁਹਾਡੀ ਥਾਲੀ,
ਅਤੇ ਉਹਦੇ ਵਿੱਚ ਫਿਰ ਜੇ ਬੰਦਾ ਕਹੂਗਾ ਵੀ ਮੇਰਾ ਤਾਂ ਵੀਹ ਡਾਲਰ ਵਾਲਾ ਜੀਅ ਕਰਦਾ, ਉਹ ਕਿੱਥੋਂ ਸਰੂਗਾ? ਹੁਣ ਮੈਂ ਅੰਟਾਰੀਓ ਦੇ ਵਿੱਚ ਪਤਾ ਕੀਤਾ, ਅੰਟਾਰੀਓ ਦੇ ਵਿੱਚ ਗੁਰਦੁਆਰਾ ਦੇ ਵਿੱਚ ਵਿਆਹ ਹੋ ਰਿਹਾ, ਸਿੰਪਲ ਹੋ ਰਿਹਾ, ਉੱਥੇ ਗੁਰਦੁਆਰੇ ਦੇ ਲੰਗਰ ਵਿੱਚ ਹੀ ਉਹ ਪਕੌੜੇ ਤਿਆਰ ਕਰ ਰਿਹਾ, ਮਿੱਠਾ ਤਿਆਰ ਕਰ ਰਿਹਾ, ਰੋਟੀ। ਉੱਥੇ ਜੇ ਥੋੜ੍ਹੇ ਜਿਹੇ ਪੈਸਿਆਂ ਵਿੱਚ ਸਰ ਸਕਦਾ ਆ ਤਾਂ ਇੱਥੇ ਫਿਰ ਉਹ ਕੀ ਆ, ਕਿਉਂ ਨਹੀਂ ਸਰ ਸਕਦਾ? ਇਹੀ ਗੱਲਾਂ ਹੋਰ ਬਾਹਰਲੀਆਂ ਕਈ ਕੰਟਰੀਜ਼ ਦੇ ਵਿੱਚ ਹੋ ਰਹੀਆਂ ਆ। ਸੋ ਕਿਤੇ ਨਾ ਕਿਤੇ ਸਾਨੂੰ ਮੈਨੂੰ ਇਹ ਲੱਗਦਾ ਵੀ ਕੰਟਰੋਲ ਕਰਨ ਦੀ ਲੋੜ ਆ। ਅਤੇ ਜਦੋਂ ਬੱਚਿਆਂ ਨਾਲ ਇੱਧਰ ਨਾਲ ਜੰਪਲਾਂ ਨਾਲ ਗੱਲ ਕਰਦੇ ਆ ਤਾਂ ਉਹਨਾਂ ਦਾ ਵੀ ਇਹੀ ਰੌਲਾ ਆ, ਉਹ ਵੀ ਇਹੀ ਕਹਿੰਦੇ ਆ ਕਿ ਅਸੀਂ ਤਾਂ ਵਿਆਹ ਪੰਜ ਸੱਤ ਬੰਦਿਆਂ ਨਾਲ, ਦਸਾਂ ਬੰਦਿਆਂ ਨਾਲ ਕਰਨ ਨੂੰ ਰੈਡੀ ਆ, ਸਾਡੇ ਮੰਮੀ ਡੈਡੀ ਨਹੀਂ ਮੰਨਦੇ। ਇਹ ਕਹਿੰਦੇ ਅਸੀਂ ਆਪਣੇ ਚਾਅ ਪੂਰੇ ਕਰਨੇ ਆ, ਅਸੀਂ ਜਿਹੜਾ ਸਾਰੀ ਉਮਰ ਜਿਵੇਂ ਤੁਸੀਂ ਕਿਹਾ ਵੀ ਕਮਾਈ ਕੀਤੀ ਆ ਉਹ ਕਿਹਦੇ ਲਈ ਕੀਤੀ ਆ, ਅਤੇ ਇਹ ਸਿੱਟਦੇ ਆ ਬੱਚਿਆਂ 'ਤੇ ਆ।
ਉਹ ਸਿੱਟਦੇ ਬੱਚਿਆਂ 'ਤੇ ਅਸੀਂ
ਅਤੇ ਉਹ ਮੁੜ ਕੇ ਉਹ ਕਹਿੰਦੇ ਵੀ ਜਿਹਨਾਂ ਨੂੰ ਇਹ ਸੱਦਦੇ ਆ ਉਹਨਾਂ ਨੂੰ ਅਸੀਂ ਜਾਣਦੇ ਤੱਕ ਨਹੀਂ ਹੈਗੇ, ਅਤੇ ਅਸੀਂ ਸਮਾਂ ਜਿਹੜੀ ਅਸੀਂ ਇੰਜੋਇਮੈਂਟ ਕਰਨੀ ਚਾਹੁੰਦੇ ਹਾਂ ਉਹ ਨਹੀਂ ਹੋ ਰਹੀ ਹੈਗੀ। ਸੋ ਇਹੋ ਜਿਹੇ ਕਈ ਇਸ਼ੂ ਆ ਰਹੇ ਆ।
ਇਹ ਇਸ਼ੂ ਸੋਤਾ ਸਾਹਿਬ ਸਾਡੀ ਐਗਜ਼ਿਸਟੈਂਸ 'ਚ ਪਏ ਆ। ਸਾਡਾ ਜਨਮ ਇੱਕ ਦੇਸ਼ ਦੇ ਵਿੱਚ ਹੋਇਆ, ਅਸੀਂ ਉਹਨੂੰ ਛੱਡ ਕੇ ਦੂਜੇ ਦੇਸ਼ ਦੇ ਵਿੱਚ ਆ ਗਏ। ਸਾਡੇ ਬੱਚਿਆਂ ਦਾ ਜਨਮ ਇਸ ਦੇਸ਼ ਦੇ ਵਿੱਚ ਹੋਇਆ। ਸਾਡੇ ਵਿਆਹ ਮੁੰਡੇ ਕੁੜੀ ਦਾ ਵਿਆਹ ਨਹੀਂ ਆ, ਪਰਿਵਾਰਾਂ ਦਾ ਵਿਆਹ ਆ, ਟੱਬਰਾਂ ਦੇ ਵਿਆਹ ਆ, ਉਹਨਾਂ ਦਾ ਆਪਸ 'ਚ ਮਿਲਣਾ ਹੁੰਦਾ। ਅਸੀਂ ਉੱਥੇ ਅਟਕੇ ਪਏ ਆ, ਨਿਆਣੇ ਅੱਗੇ ਅਟਕੇ ਪਏ ਆ। ਦੂਜੀ ਗੱਲ ਜਿਹੜੀ ਨਾ, ਅਸੀਂ ਜਦੋਂ ਬੰਦਾ ਥੋੜ੍ਹਾ ਜਿਹਾ ਪੈਰਾਂ ਸਿਰ ਹੋ ਜਾਂਦਾ, ਉਹ ਫਿਰ ਜਿਹੜਾ ਉਹਦਾ ਵਿਗੋਚਾ ਆ ਪਿਛਲੀ ਚੀਜ਼ ਦਾ ਜਿਹੜੀ ਰਹਿ ਗਈ ਆ,
ਉਹ ਜਿਹੜੀ ਮਨ 'ਚ ਪਈ ਉਹ ਪੂਰੀਆਂ ਕਰਦਾ ਉਹ।
ਚਾਹੇ ਉਹਦਾ ਉਹ ਕਲਚਰ ਆ, ਉਹ ਉਹਨੂੰ ਸਾਰੇ ਕੁਛ ਨੂੰ ਕਰਨਾ ਚਾਹੁੰਦਾ ਔਰ ਉਹ ਮੈਗਨੀਫਾਈ ਕਰਕੇ ਕਰਦਾ।
ਬਿਲਕੁਲ ਉਸੇ
ਪੰਜਾਬ ਦੇ ਵਿੱਚ ਰਹਿੰਦਾ ਬੰਦਾ ਉਹ ਕੁਛ ਨਹੀਂ ਕਰੂਗਾ ਜੋ ਕੁਛ ਇੱਥੇ ਵਾਲਾ ਕਰੂਗਾ, ਕਿਉਂਕਿ ਉਹਨੂੰ ਇੱਕ ਤੇ ਡਰ ਆ ਉਹਦੀ ਐਗਜ਼ਿਸਟੈਂਸ ਦਾ।
ਹੂੰ ਹੂੰ ਬਿਲਕੁਲ
ਅਸੀਂ ਬਹੁਤੇ ਲੋਕ ਇੱਥੇ ਕੈਨੇਡਾ ਦੇ ਵਿੱਚ ਆਏ ਨਹੀਂ। ਪਹਿਲੀ ਗੱਲ ਤਾਂ ਸਿਰਫ ਚੌਦਾਂ ਪੰਦਰਾਂ ਘੰਟੇ ਦੀ ਫਲਾਈਟ ਲੈਣ ਨਾਲ ਬੰਦਾ ਕੈਨੇਡੀਅਨ ਨਹੀਂ ਹੋ ਜਾਂਦਾ ਜੇ ਉਹਦੀ ਸੋਚ ਉਹੀ ਆ ਤੇ ਸੋਚ ਨਹੀਂ ਬਦਲਦੀ।
ਹੂੰ ਹੂੰ
ਦੂਜੀ ਗੱਲ, ਸਾਡੇ ਇੱਦਾਂ ਦੇ ਥਾਂ ਬਣ ਗਏ ਆ ਸਰੀ ਬਰੈਂਪਟਨ ਵਰਗੇ, ਜਿਹਦੇ ਵਿੱਚ ਉਹਦਾ ਮੇਨ ਸਟ੍ਰੀਮ ਦੇ ਨਾਲ ਕਦੇ ਵਾਹ ਹੀ ਨਹੀਂ ਪੈਂਦਾ।
ਬਿਲਕੁਲ ਆਪੇ ਸਰੀ ਜਾਂਦਾ।
ਇਹਨੂੰ ਨਾ ਮੰਨ ਕੇ ਚੱਲੋ ਕਿ ਵੀਹ ਸੌ ਚੌਵੀ ਦੇ ਵਿੱਚ ਕੈਨੇਡਾ ਦੇ ਵਿੱਚ ਰਹਿ ਰਿਹਾ ਬੰਦਾ ਆ, ਇਹ ਕਿਸੇ ਪੁਰਾਣੀ ਸਦੀ ਦੇ ਵਿੱਚ ਰਹਿ ਰਿਹਾ।
ਪੰਜਾਬ ਦੇ ਇੱਕ ਪਿੰਡ ਦੇ ਵਿੱਚ ਰਹਿ ਰਿਹਾ ਬੰਦਾ ਆ, ਉਹ ਵਾਪਸ ਉੱਥੇ ਜਾਣਾ ਚਾਹੁੰਦਾ, ਉਹਨੂੰ ਹੀ ਸਾਰੇ ਕੁਛ ਨੂੰ ਬਿਲਕੁਲ। ਇੱਥੇ ਟੋਰਾਂਟੋ ਦੇ ਵਿੱਚ ਉਹਨੇ ਕਿਹਨੇ ਸਟੱਡੀ ਕੀਤੀ ਹੈ ਵੀ ਕਾਸਟਿਜ਼ਮ ਕਿੰਨਾ ਜ਼ਿਆਦਾ ਆ, ਸਭ ਤੋਂ ਵੱਧ ਕੁੜੀਆਂ ਇੱਥੇ ਮਾਰੀਆਂ ਜਾ ਰਹੀਆਂ ਫੀਮੇਲ ਫੋਰਟੀਸਾਈਡ ਦੇ ਵਿੱਚ, ਔਰ ਅਗਲੀ ਪੀੜ੍ਹੀ ਮਾਰ ਰਹੀ ਆ,
ਹੂੰ ਹਾਂਜੀ,
ਉਸ
ਪਹਿਲੀ ਨਹੀਂ ਜਿਹੜੇ
ਪਹਿਲੀ ਨਹੀਂ,
ਅਗਲੀ 'ਚ ਵੀ ਅਸੀਂ ਉਹ ਸਾਰਾ ਕੁਝ ਧੱਕਤਾ ਨਾ ਜੀ।
ਅਸੀਂ ਆਏ ਉਹ ਤੋਂ ਅਗਲੀ ਵੀ ਮਾਰ ਰਹੀ ਆ।
ਬਿਲਕੁਲ।
ਇਹ ਸਾਰਾ ਕੁਝ ਮਤਲਬ ਇਹ ਡਾਕੂਮੈਂਟਡ ਆ ਜਿਹੜਾ ਸਾਰਾ ਕੁਝ ਅਸੀਂ ਕਰ ਰਹੇ ਹਾਂ।
ਹੂੰ ਹੂੰ
ਉਹ ਚੀਜ਼ਾਂ ਕਈ ਵਾਰੀ ਕਲਚਰ ਦੇ ਨਾਂ ਦੇ ਉੱਤੇ ਫਿਰ ਜਿਹੜੀਆਂ ਮਾੜੀਆਂ ਚੀਜ਼ਾਂ ਵੱਧ ਕੇ ਹੋਰ ਆਉਂਦੀਆਂ, ਮੈਨੂੰ ਲੱਗਦਾ ਉਹਦਾ ਇੱਕ ਰੂਪ ਇਹ ਆ, ਔਰ ਇਹ ਜਿੰਨਾ ਚਿਰ ਰਹੂਗਾ ਉਨਾ ਚਿਰ ਆਉਣਾ ਹੀ ਆ ਜਿੱਥੇ ਪੰਜਾਬੀ ਰਹਿਣਗੇ।
ਇਹ ਤਾਂ ਮੇਨ ਇਹੀ ਨਾ ਕਿ ਜੇ ਤੁਸੀਂ ਪੋਕਟਾਂ ਦੇ ਵਿੱਚ ਹੀ ਰਹੋਗੇ, ਵੀ ਜੇ ਪੋਕਟਾਂ ਦੇ ਵਿੱਚ ਰਹੋਗੇ, ਹੋਇਆ ਕੀ ਕਿ ਵੈਸਟਰਨ ਮੁਲਕਾਂ ਦੇ ਵਿੱਚ ਪੋਕਟਾਂ ਬਣੀਆਂ ਸਾਰੇ ਕਿਤੇ, ਕਿ ਜਿਹੜੀ ਕਮਿਊਨਿਟੀ ਜਿੱਥੇ ਬੈਠੀ ਆ ਉਹ ਉੱਥੇ ਹੀ ਬੈਠੀ ਆ, ਤੇ ਉਹਦੀ ਅਗਲੀ ਜਨਰੇਸ਼ਨ ਵੀ ਮੇਨ ਸਟਰੀਮ 'ਚ ਕਿੰਨੇ ਜਾਂਦੇ ਨੇ, ਜਿਹੜੇ ਹਾਇਰ ਐਜੂਕੇਸ਼ਨ ਹਾਇਰ ਜੌਬਸ ਦੇ ਵਿੱਚ ਜਾਂਦੇ ਨੇ ਉਹ ਨਿਕਲਦੇ ਨੇ, ਜਿਹੜੇ ਉਹ ਬਿਜ਼ਨਸ ਕਰਦੇ ਨੇ ਆਪਣੇ ਮਾਂ-ਬਾਪ ਵਾਲਾ ਤਾਂ ਉਹ ਆਪਣੀ ਕਮਿਊਨਿਟੀ 'ਚ ਹੀ ਕਰਦੇ ਨੇ, ਤਾਂ ਉਹ ਘੇਰਾ ਉੱਥੋਂ ਤੱਕ ਹੀ ਜਿਹੜਾ ਉਹ ਰਹਿ ਜਾਂਦਾ,
ਜੇ ਘੇਰਾ ਟੁੱਟਦਾ ਹੈ ਤਾਂ ਇਹਦਾ ਮਤਲਬ ਤੁਹਾਡਾ ਕਲਚਰ ਖਰਾਬ ਹੋ ਗਿਆ, ਤੁਹਾਡਾ ਰਿਲੀਜਨ, ਤੁਹਾਡਾ ਕਲਚਰ ਰਿਹਾ ਹੀ ਨਹੀਂ।
ਕਲਚਰ ਖਰਾਬ ਹੋਊਗਾ।
ਜੇ ਤੁਸੀਂ ਉਹਨਾਂ ਵਰਗੇ ਹੋ ਗਏ, ਜੇ ਮੈਂ ਨਿਆਣੇ ਕਿਸੇ ਹੋਰ ਕਮਿਊਨਿਟੀ 'ਚ ਵਿਆਹ ਕਰਾ ਲੈਂਦੇ ਆ, ਉਹ ਤਾਂ ਫਿਰ ਤੁਹਾਡਾ ਆਪੇ ਅਸੀਂ ਸਮਝਦੇ ਕਲਚਰ ਗਿਆ, ਤੇ ਉਹ ਗੱਲ ਵੀ ਸੱਚ ਆ।
ਗੱਲ ਜਿੱਥੋਂ ਆਪਾਂ ਸ਼ੁਰੂ ਕੀਤੀ ਸੀ ਉੱਥੇ ਆਉਂਦੇ ਹਾਂ। ਮੈਨੂੰ ਜਿਹੜੀਆਂ ਤੁਸੀਂ ਦਲੀਲਾਂ ਦੇ ਰਹੇ ਆ ਉਹਦੇ ਨਾਲ ਕੋਈ ਵੀ ਵਿਰੋਧਤਾ ਨਹੀਂ ਹੈਗੀ, ਮੈਂ ਉਹਨਾਂ ਦੇ ਨਾਲ ਸਹਿਮਤ ਹਾਂ। ਪਰ ਗੱਲ ਇਹ ਹੋ ਰਿਹਾ ਵੀ ਜੋ ਇਹ ਹੋ ਰਿਹਾ ਇਹ ਸਹੀ ਹੋ ਰਿਹਾ? ਜੇ ਕਮਿਊਨਿਟੀ ਦੇ ਵਿੱਚੋਂ ਹੀ ਇਹ ਗੱਲਾਂ ਉੱਠ ਰਹੀਆਂ ਵੀ ਇਹ ਨਹੀਂ ਸਹੀ ਹੋ ਰਿਹਾ, ਤਾਂ ਅਸੀਂ ਇੱਕ ਮੀਡੀਆ ਐਜ਼ ਏ ਜਿਹੜਾ ਗੱਲ ਕਰ ਰਹੇ ਹਾਂ, ਇਹ ਗੱਲ ਕਰਨੀ ਬਣਦੀ ਆ। ਇਹ ਸਮੱਸਿਆ ਹੈ ਕਿ ਨਹੀਂ, ਇਹ ਸ- ਸਮਝਣਾ ਪਊਗਾ।
ਇੱਕ ਭਾਜੀ ਸਮੱਸਿਆ ਵਿਆਹ ਕਰਨ ਵਾਲਿਆਂ ਦੀ ਨਹੀਂ, ਵਿਆਹ ਜਾਣ ਵਾਲਿਆਂ ਦੀ ਵੀ ਹੈ ਕਿ ਜੇ ਕੋਈ ਡੈਸਟੀਨੇਸ਼ਨ ਵੈਡਿੰਗ ਕਰਦਾ ਗਾ, ਕਿਸੇ ਫੈਮਿਲੀ ਨੂੰ ਡੈਸਟੀਨੇਸ਼ਨ ਵੈਡਿੰਗ ਆ ਗਈ, ਉਹ ਜਾਊਗਾ ਹੀ, ਜਿਹੋ ਜਿਹਾ ਸਾਡਾ ਕਲਚਰ ਆ, ਪਰ ਉਹ ਪੈਂਦੀ ਉਹਨੂੰ ਵੀ ਪੱਚੀ ਹਜ਼ਾਰ ਡਾਲਰ 'ਚ ਆ।
ਹੂੰ
ਉਹ ਜੇ ਪੰਜ ਦੇਖ ਲਏ ਤਾਂ ਉਹ ਦਰਦ ਦੱਸਦੇ ਆ ਲੋਕ ਆ ਕੇ, ਯਾਰ ਵੀ ਸਾਡੇ ਨਾਲ ਕਿੰਨੀ ਬੁਰੀ ਹੋਈ, ਇੰਨੇ ਪੈਸੇ ਜਿਹੜੇ ਉਹ ਲੱਗ ਗਏ। ਉਹ ਮੂੰਹ ਮਲਾਜਾ ਬੋਲਦੇ ਨਹੀਂ, ਪਰ ਰੋਜ਼ ਵਿਆਹ ਜਾਣਾ ਵੀ ਜਿਹੜਾ ਉਹ ਔਖਾ ਸਾਰਿਆਂ ਲਈ, ਅੱਠ ਅੱਠ ਦਿਨ ਵਿਆਹ ਚੱਲਦੇ ਨੇ, ਇੱਥੇ ਕੰਮ ਵਾਲੀ ਲਾਈਫ ਆ ਉਹਨਾਂ ਦਾ ਵੀ ਤਾਂ ਇੱਕ ਵੱਖਰਾ ਹੈ ਸਾਰਿਆਂ ਦਾ।
ਬਿਲ
ਸੋ ਤਾਂ ਸਾਹਿਬ ਇਹ ਸਮੱਸਿਆ ਉਹਨਾਂ ਲੋਕਾਂ ਦੀ ਆ, ਮੇਰੇ ਵਰਗਿਆਂ ਦੀ, ਜਿਹੜੇ ਇਹ ਨਹੀਂ ਕਰ ਸਕਦੇ ਪਰ ਉਹਨਾਂ ਨੂੰ ਕਰਨਾ ਪੈ ਰਿਹਾ।
ਬਿਲਕੁਲ।
ਜਿਹੜੀ ਇੱਕ ਵੱਡੀ ਗਿਣਤੀ ਵਿਆਹ ਖੁੱਲ੍ਹਾ ਪੈਸਾ ਆ, ਉਹਨਾਂ ਨੂੰ ਸਮਝ ਨਹੀਂ ਆਉਂਦੀ ਪੈਸਾ ਲਾਈਏ ਕਿੱਥੇ। ਜਿਹੜੇ ਉਹ ਕਰ ਰਹੇ ਆ ਇਹ ਉਹਨਾਂ ਦੀ ਸਮੱਸਿਆ ਨਹੀਂ ਆ।
ਮੈਂ ਇਸ ਗੱਲ ਨਾਲ ਸਹਿਮਤ ਨਹੀਂ ਜਿਸ ਕਾਰਨ ਜੀ ਤੁਹਾਡੇ ਨਾਲ, ਕਿਉਂਕਿ ਇੱਥੇ ਵਿਚਰਦਿਆਂ ਨੂੰ ਆਲਮੋਸਟ ਤੀਹ ਸਾਲ ਹੋ ਗਏ ਆ।
ਵੱਡੇ ਵਿਆਹ ਦੇ
ਵੱਡੇ ਥੋੜ੍ਹੇ ਆ, ਦਰਮਿਆਨੇ ਜ਼ਿਆਦੇ ਆ, ਮਾਤੜ ਥੋੜ੍ਹੇ ਆ। ਜਿਹੜਾ ਦਰਮਿਆਨਾ ਤਬਕਾ ਆ ਹਨਾ, ਉਹ ਬਹੁਤ ਦੁਖੀ ਆ।
ਦਰਮਿਆਨੇ ਤਬਕੇ ਦੀ ਮਾਨਸਿਕਤਾ 'ਚ ਇੱਕ ਵੱਡਾ ਬਣ ਕੇ ਦਿਖਾਉਣ ਦਾ ਵੀ ਪਿਆ ਨਾ ਕਿਸੇ ਉਹ ਬਰਾਬਰ ਦਾ ਦਿਖਾਈਏ।
ਹਾਂਜੀ, ਬਿਲਕੁਲ। ਉਹ ਜਿਹੜੀ ਆਪਣੀ ਕੀਤੀ ਕਰਾਏ, ਉਹ ਚਿੰਤਤ ਹੈਗੇ ਆ ਇਸ ਗੱਲ ਨੂੰ ਲੈ ਕੇ, ਉਹਨਾਂ ਨੂੰ ਪਤਾ ਵੀ ਆ ਵੀ ਅਸੀਂ ਗਲਤ ਕਰ ਰਹੇ ਹਾਂ ਅਤੇ ਜਿਹੜੀ ਗੱਲ 'ਤੇ ਅਸੀਂ ਪੈਸੇ ਲਾ ਰਹੇ ਹਾਂ ਇਹਦਾ ਫਿਊਚਰ ਵੀ ਸਾਨੂੰ ਬਹੁਤਾ ਵਧੀਆ ਨਹੀਂ ਦਿਸ ਰਿਹਾ ਅਤੇ ਐਪਰੀਸ਼ੀਏਸ਼ਨ ਵੀ ਕੋਈ ਨਹੀਂ। ਨਿਆਣਿਆਂ ਨੇ ਇਹ ਮੁੜ ਕੇ ਕਹਿ ਦੇਣਾ ਵੀ ਤੁਸੀਂ ਆਪਣੇ ਲਈ ਕੀਤਾ ਸੀਗਾ, ਅਸੀਂ ਤਾਂ ਤੁਹਾਨੂੰ ਕਿਹਾ ਨਹੀਂ ਹੈਗਾ। ਪਰ ਉਹ ਪੈਸੇ ਵੀ ਲਾ ਰਹੇ ਆ ਅਤੇ ਦੁਖੀ ਵੀ ਹੋ ਰਹੇ ਆ ਅਤੇ ਉਹਨਾਂ ਨੂੰ ਹੱਲ ਕੋਈ ਦਿਸ ਨਹੀਂ ਰਿਹਾ। ਅਤੇ ਜਿਹੜੇ ਗਾਹਾਂ ਜਿਨ੍ਹਾਂ ਦੇ ਵਿਆਹ ਹੁਣ ਬੁੱਕ ਹੋਏ ਹੋਏ ਆ ਜਾਂ ਜਿਨ੍ਹਾਂ ਦੇ ਗਾਹਾਂ ਬੁੱਕ ਹੋਣੇ ਆ, ਉਹਨਾਂ ਨੂੰ ਸੰਦੇ ਪਏ ਹੋਏ ਆ ਵੀ ਸਾਡਾ ਕੀ ਬਣੂਗਾ।
ਸੋ ਤਾਂ ਸਭ ਸਾਰੇ ਪੰਜਾਬ ਦੇ ਵਿੱਚ ਕਿਹੜਾ ਪਿੰਡ ਆ ਜਿੱਥੇ ਕੋਠੀਆਂ ਨਹੀਂ ਖੜ੍ਹੀਆਂ?
ਔਰ ਦੂਜੀ ਗੱਲ ਇਹ ਆ ਵੀ ਕਰੋੜ ਕਰੋੜ ਦੀ, ਪੰਜਾਹ ਪੰਜਾਹ ਲੱਖ ਦੀ ਕੋਠੀ ਔਰ ਫਾਇਦਾ ਵੀ ਉਹਦਾ ਕੋਈ ਨਹੀਂ।
ਹੂੰ
ਇਹਦਾ ਮਤਲਬ ਇੱਥੇ ਵਾਧੂ ਪੈਸਾ ਹੈ ਤਾਂ ਲੋਕਾਂ ਨੇ ਲਿਜਾ ਕੇ ਲਾਇਆ, ਜਿਹਦੇ ਕੋਲ ਇੱਥੇ ਪੇਮੈਂਟ ਦੇਣ ਜੋਗਾ ਨਹੀਂ ਉਹ ਕੋਠੀ ਪਾਉਣ ਬਾਰੇ ਕਿੱਦਾਂ ਸੋਚ ਲੂ?
ਹੈਗੇ ਆ ਜੀ, ਇੱਥੋਂ ਇਹਨਾਂ ਨੇ ਲਾਈਨ ਆਫ ਕ੍ਰੈਡਿਟਾਂ ਚੱਕ ਚੱਕ ਕੇ ਲਾਇਆ, ਤੁਹਾਡੇ ਪਿੰਡ ਵੀ ਹੈਗੇ ਆ, ਕੋਠੀਆਂ ਪਈਆਂ, ਸਾਡੇ ਪਿੰਡ ਵੀ ਹੈਗੇ ਆ।
ਕੋਠੀਆਂ ਪਈਆਂ।
ਪਰ ਉਹ ਗੱਲ ਕੀ ਆ ਵੀ ਜਿਹੜਾ ਦਿਖਾਵੇ ਦੀ ਗੱਲ ਆ, ਉਹ ਸਿਰਫ ਉਹ ਆ।
ਪਰ ਦਿਖਾਵੇ ਦੇ ਨਾਲ ਨਾਲ ਭਾਜੀ ਆਪਾਂ ਸਮੱਸਿਆ ਦੀ ਗੱਲ ਵੀ ਕਰੀਏ, ਫੂਡ ਵੇਸਟੇਜ ਆ, ਸਾਊਂਡ ਪੋਲੂਸ਼ਨ ਹੁੰਦਾ ਗਾ, ਕਿੰਨਾ ਤੰਗ ਸਾਰੇ ਜਿਹੜੇ ਹੁੰਦੇ ਆ, ਉਹ ਵੀ ਵਿਆਹਾਂ ਦੇ ਨਾਲ ਹੀ ਜੁੜੀਆਂ ਹੋਈਆਂ ਸਮੱਸਿਆਵਾਂ ਨੇ, ਉਹਦੇ ਤੇ ਵੀ ਗੱਲ ਜਿਹੜੀ ਉਹ ਹੋਣੀ ਚਾਹੀਦੀ ਹੈ।
ਹੂੰ ਸਵੈਮ
ਸੋ ਤਾਂ ਸਭ ਦਿਖਾਵਾ ਹੋ ਸਕਦਾ, ਪਰ ਕੀ ਮੇਰੇ ਅੰਦਰ ਇਹ ਇੱਛਾ ਪਈ ਨਹੀਂ ਮੇਰੇ ਨਿਆਣਿਆਂ ਦਾ ਵੱਡਾ ਵਿਆਹ ਹੋਵੇ? ਇਹ ਇਹ ਸਾਡੇ ਅੰਦਰ ਹੈ ਨਹੀਂ ਕਿ ਮੈਂ ਚਾਹੁੰਦਾ ਨਹੀਂ, ਮੇਰੀ ਮਜਬੂਰੀ ਹੋ ਸਕਦੀ ਮੈਂ ਪੈਸੇ ਨਹੀਂ ਲਾ ਸਕਦਾ, ਪਰ ਇੱਛਾ ਤਾਂ ਹੈਗੀ ਨਾ ਹਰ ਇੱਕ ਦੇ ਅੰਦਰ।
ਤੇ ਇਹ ਤਾਂ ਬਿਲਕੁਲ
ਉਸ
ਬਿਲਕੁਲ ਹੈਗੀ ਹੈ ਜੀ।
ਤੇ ਫਿਰ ਉਹ ਇੱਛਾ ਤੇ ਫਿਰ ਉਹ ਇੱਛਾ ਪੂਰੀ ਕਰਨ ਨੂੰ ਵੀ ਹੈ ਨਾ।
ਸਿਸਟਮ 'ਚ ਜਿਹੜਾ ਵੀ ਮਨੁੱਖ ਆ ਉਹਦੇ ਅੰਦਰ ਹੋਊਗੀ।
ਇੱਛਾ ਤਾਂ ਮੈਨੂੰ ਲੱਗਦਾ ਵੀ ਇੱਥੇ ਹਰੇਕ ਬੰਦੇ ਦੇ ਮਨ 'ਚ ਇਹ ਵੀ ਹੋਊਗੀ ਵੀ ਮੈਂ ਕੰਮ ਨਾ ਕਰਾਂ, ਮੈਨੂੰ ਰੋਜ਼ ਉੱਠ ਕੇ ਸਵੇਰੇ ਕੰਮ 'ਤੇ ਨਾ ਜਾਣਾ ਪਵੇ। ਇੱਛਾਵਾਂ ਤਾਂ ਬਹੁਤ ਹੁੰਦੀਆਂ ਜੀ, ਜਿਹੜੀਆਂ ਇੱਛਾਵਾਂ ਅਤੇ ਲੋੜਾਂ ਦੇ ਵਿੱਚ ਫਰਕ ਆ, ਉਹ ਆਪਾਂ ਨੂੰ ਦੇਖ ਕੇ ਜ਼ਿੰਦਗੀ ਲੰਘਦੀ ਹੈ। ਜਦੋਂ ਮੈਨੂੰ ਪਤਾ ਵੀ ਮੇਰੇ ਕੋਲ ਸੌ ਰੁਪਈਆ ਆ ਅਤੇ ਜੇ ਮੈਂ ਹਜ਼ਾਰ ਦਾ ਖਰਚਾ ਕਰੂੰਗਾ ਤਾਂ ਤੁਹਾਡੀ ਇੱਛਾ ਜਿਹੜੀ ਆ ਤੁਹਾਡੇ ਫਾਹੇ ਦਾ ਕਾਰਨ ਹੀ ਬਣੂਗੀ। ਸੋ ਇੱਛਾ ਅਤੇ ਲੋੜਾਂ ਅਤੇ ਤੁਹਾਡੀ ਸਮਰੱਥਾ, ਇਹ ਇੱਕ ਬੈਲੈਂਸ ਬਣਾ ਕੇ ਜ਼ਿੰਦਗੀ ਜਿਹੜੀ ਆ ਚੱਲਦੀ ਆ। ਉਹ ਇਕੱਲੀਆਂ ਇੱਛਾਵਾਂ ਦੇ ਨਾਲ ਜ਼ਿੰਦਗੀ ਨਹੀਂ ਚੱਲਦੀ। ਇੱਥੇ ਕੈਨੇਡਾ ਦੇ ਵਿੱਚ ਜਦੋਂ ਉੱਠ ਕੇ ਸਵੇਰੇ ਜਾਂਦੇ ਹਾਂ, ਜਦੋਂ ਅਲਾਰਮ ਵੱਜਦਾ, ਮੈਨੂੰ ਨਹੀਂ ਲੱਗਦਾ ਕੋਈ ਵੀ ਪੰਜਾਬੀ ਖੁਸ਼ ਹੋ ਕੇ ਛਾਲ ਮਾਰ ਕੇ ਉੱਠਦਾ। ਇੱਕ ਵਾਰੀ ਜਿਹੜਾ ਆ ਉਹ ਤੰਗ ਹੁੰਦਾ ਵੀ ਉੱਥੇ ਪਿੰਡ ਵਧੀਆ ਸੀਗੇ, ਕੋਈ ਸਕੈਜੂਅਲ ਨਹੀਂ ਸੀਗਾ। ਇੱਥੇ ਸਕੈਜੂਅਲ ਦੇ ਜਿਹੜੇ ਹੰਭੇ ਹੋਏ ਆ, ਆਪਾਂ ਹੀ ਗੱਲਾਂ ਰੋਜ਼ ਕਰੀਦੀਆਂ ਆ। ਸੋ ਮਤਲਬ ਕੀ ਆ ਕਿ ਜੇ ਅਸੀਂ ਹਾਲਾਤ ਉਹੋ ਜਿਹੇ ਬਣਾ ਲੈਣੇ ਆ ਇੱਥੇ ਵੀ ਜਿੱਥੋਂ ਅਸੀਂ ਪਹਿਲਾਂ ਭੱਜ ਕੇ ਆਏ ਆ, ਅਤੇ ਇੱਦੋਂ ਗਾਹਾਂ ਫਿਰ ਕਿੱਥੇ ਜਾਣਾ ਜੀ। ਅਤੇ ਜਦੋਂ ਉਹ ਵੀ ਇਸ ਕਰਕੇ ਜਿਨ੍ਹਾਂ ਲਈ ਅਸੀਂ ਇਹ ਕਰ ਰਹੇ ਹਾਂ, ਉਹ ਇਸ ਗੱਲ ਨੂੰ ਬਿਲਕੁਲ ਐਪਰੀਸ਼ੀਏਟ ਨਹੀਂ ਕਰ ਰਹੇ ਵੀ ਹਾਂ ਤੁਸੀਂ ਇੰਨੇ ਪੈਸੇ ਲਾਏ ਆ, thank you. ਉਹ ਕਹਿੰਦੇ ਤੁਸੀਂ ਆਪਣੇ ਚਾਅ ਲਈ ਕੀਤਾ, ਅਸੀਂ ਤਾਂ ਤੁਹਾਨੂੰ ਕਿਹਾ ਨਹੀਂ ਸੀ।
ਤੇ ਬੱਚੇ ਵੀ ਬਾਅਦ 'ਚ ਇਹੀ ਗੱਲ ਕਹਿੰਦੇ, ਜੇ ਕੁਝ ਹੋ ਜਾਂਦਾ ਉਹ ਕਹਿੰਦੇ ਵੀ ਤੂੰ ਆਪਣੇ ਲਈ ਕੀਤਾ, ਮੇਰੇ ਤਾਂ ਵੀਹ ਬੰਦੇ ਆਏ ਸੀ, ਮੈਥੋਂ ਵੀਹਾਂ ਦੇ ਲੈ ਲਾ।
ਹਾਂਜੀ,
ਤੇ ਜੇ ਫਿਰ ਪੰਜਾਬੀ ਇਹ ਕੰਮ ਨਹੀਂ ਕਰਦਾ ਤਾਂ ਫਿਰ ਉਹ ਪੰਜਾਬੀ ਰਹੂਗਾ?
ਆ ਇਹ ਤਾਂ ਹੁਣ ਦੇਖਣਾ ਪੈਣਾ ਵੀ ਕਿੱਦਾਂ ਦੇ ਪੰਜਾਬੀ ਬਣਨਾ। ਪੰਜਾਬੀਆਂ ਦੇ ਵਿੱਚ ਬਹੁਤ ਵਧੀਆ ਵਧੀਆ ਐਗਜ਼ਾਮਪਲਾਂ ਵੀ ਹੈਗੀਆਂ। ਆਪਾਂ ਮਾੜੇ ਪਾਸੇ ਨੂੰ ਜ਼ਰੂਰ ਤੁਰਨਾ। ਆਪਾਂ ਨੂੰ ਸਾਦਾ ਜਿਹੜਾ ਰਹਿਣ ਦਾ ਸੰਦੇਸ਼ ਸਾਡੇ ਗੁਰੂਆਂ ਪੀਰਾਂ ਨੇ ਦਿੱਤਾ ਆ, ਨਾਮ ਜਪਣ ਦਾ, ਕਿਰਤ ਕਰਨ ਦਾ, ਦਸਵੰਧ ਵੰਡਣ ਦਾ ਜਿਹੜਾ ਕਿ ਸੰਦੇਸ਼ ਦਿੱਤਾ, ਉਹਦੇ 'ਤੇ ਵੀ ਆਪਾਂ ਕੰਮ ਕਰ ਸਕਦੇ। ਇਹ ਥੋੜ੍ਹੀ ਵਿਆਹ ਬਣ ਕਰਕੇ ਵੱਡੇ ਜਾਂ ਫੁਕਰੇ ਬਣ ਕੇ ਅਸੀਂ ਜਿਹੜਾ ਆ ਉਹ ਪੰਜਾਬੀ ਕਹਾਉਣਾ ਆ। ਸੋ ਇਹ ਆਪੋ ਆਪਣੀ ਸੋਚ ਆ ਜੀ।
ਜੀ ਜੀ ਬਿਲਕੁਲ, ਮਾਮਲਾ ਇਹ ਕਾਫੀ ਲੰਬਾ ਹੈ, ਬਹੁਤ ਕੁਝ ਹੋ ਸਕਦਾ ਇਹਦੇ ਬਾਰੇ ਕਦੇ।
ਪਰ ਇਹ ਜ਼ਰੂਰ ਕਹੂੰਗਾ ਕਿ ਆਪਣੇ ਆਪਣੇ ਘਰ, ਆਪੋ ਆਪਣੀ ਰਿਸ਼ਤੇਦਾਰੀ ਦੇ ਵਿੱਚ ਜਿੱਥੇ ਕਿਤੇ ਵੀ ਗੱਲ ਹੁੰਦੀ ਹੈ, ਵਿਚਾਰਨੀ ਚਾਹੀਦੀ ਆ ਅਤੇ ਜੇਕਰ ਕਿਸੇ ਵੀ ਤਰ੍ਹਾਂ ਦੀ ਫਿਜ਼ੂਲ ਖਰਚੀ ਤੋਂ ਬਚਿਆ ਜਾਂਦਾ ਤਾਂ ਚੰਗੀ ਗੱਲ ਹੋਊਗੀ, ਤੁਹਾਡੀ ਜ਼ਿੰਦਗੀ ਸੌਖੀ ਰਹੂਗੀ।
ਇੱਕ ਭਾਜੀ ਇਹ ਜਿਹੜਾ ਆਸ-ਪਾਸ ਤੰਗ ਪਰੇਸ਼ਾਨ ਨਾ ਕਰੀਏ, ਜੇ ਵਿਆਹ ਜਿੱਦਾਂ ਮਰਜ਼ੀ ਕਰੀਏ, ਉਹ ਜਿਹੜੀਆਂ ਸਮੱਸਿਆਵਾਂ ਨੇ ਨਾਲ ਜੁੜੀਆਂ, ਜਿਹੜੀਆਂ ਸੋਸ਼ਲ ਮੀਡੀਆ 'ਤੇ ਸਾਰਾ ਕੁਝ ਵਾਇਰਲ ਹੁੰਦਾ ਕਿ ਪਲਾਜ਼ਿਆਂ ਦੇ ਵਿੱਚ ਜਾਗੋਆਂ ਲੈ ਕੇ ਤੁਰੇ ਸੀ ਫਿਰਦੇ, ਉਹ ਤੋਂ ਵੀ ਗੁਰੇਜ਼ ਕਰਨਾ ਚਾਹੀਦਾ।
ਜਾਂ ਨਹੀਂ, ਗੁਆਂਢੀ ਨੇ ਕੰਮ 'ਤੇ ਜਾਣਾ, ਗੁਆਂਢੀ ਦੇ ਬਜ਼ੁਰਗ ਜਿਹੜੇ ਆ ਘਰ ਬਿਮਾਰ ਪਏ ਆ, ਤੁਹਾਡੇ ਸੱਤ ਦਿਨ ਢੋਲ ਵੱਜਣੋਂ ਨਹੀਂ ਹਟਦਾ, ਡੀ ਜੇ ਵੱਜਣੋਂ ਨਹੀਂ ਹਟਦਾ। ਅਸੀਂ ਆਪਣੀ ਖੁਸ਼ੀ ਲਈ ਲੋਕਾਂ ਨੂੰ ਤੰਗੀ ਦੇ ਰਹੇ ਹਾਂ, ਇਹ ਕਿੱਧਰ ਦੀ ਪੰਜਾਬੀਅਤ ਆ?
ਇਹ ਜੇ ਅਸੀਂ ਢੋਲ ਨਾ ਵਜਾਇਆ ਤੇ ਦਸ ਵਜੇ ਤੋਂ ਬਾਅਦ ਅਸੀਂ ਫਿਰ ਇੱਦਾਂ ਨਾ ਕੀਤਾ, ਫਿਰ ਅਸੀਂ ਪੰਜਾਬੀ ਮੈਨੂੰ ਲੱਗਦਾ ਕਲਚਰ ਤੋਂ ਪਰੇ ਚਲੇ ਜਾਵਾਂਗੇ।
ਜੀ
ਨਹੀਂ, ਬਿਲਕੁਲ
ਜੀ, ਅੱਜ ਦੀ ਗੱਲਬਾਤ ਨੂੰ ਇੱਥੇ ਸਮੇਟਦੇ ਹਾਂ, ਕਦੇ ਫਿਰ ਆਪਾਂ ਜ਼ਰੂਰ ਇਹਦੇ ਤੇ ਗੱਲਬਾਤ
ਬਿਲਕੁਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਰਾਂਗੇ। ਸਤਿ ਸ਼੍ਰੀ ਅਕਾਲ।